ਵਾਰ Nawanshahr Doaba YouTube ਅਸੀਂ ਆਏ ਹੋਏ ਆ ਪਿੰਡ ਮੱਲਪੁਰ। ਮੈਨੂੰ ਕਾਫੀ ਵਿਦੇਸ਼ ਤੋਂ ਵੀ ਫੋਨ ਆਏ ਸੀ। ਜਦੋਂ ਮੈਂ ਮੱਲ ਮਹਿਰੋਪੁਰ ਬੱਸ ਅੱਡੇ ਦਾ ਲਗਾਇਆ ਸੀ ਤਾਂ ਉਹਨਾਂ ਵੱਲੋਂ ਕਿਹਾ ਗਿਆ ਆ ਕਿ ਸਾਡੇ ਮੱਲਪੁਰ ਦੇ ਵਿੱਚ ਕੁਝ ਸਮੱਸਿਆਵਾਂ ਨੇ, ਉਹਨਾਂ ਬਾਰੇ ਵੀ ਜਿਹੜਾ ਆ ਕਿ ਤੁਸੀਂ ਜ਼ਰੂਰ ਲਗਾਓ। ਔਰ ਇਸ ਵਾਰ ਮੈਂ ਮੱਲਪੁਰ ਦੇ ਵਿੱਚ ਕੀ ਕੀ ਸਮੱਸਿਆਵਾਂ ਆਉਂਦੀਆਂ ਨੇ ਉੱਥੇ ਬਾਰੇ ਵੀ ਜ਼ਰੂਰ ਲਗਾਵਾਂਗਾ ਤੇ ਪਿੰਡ ਵਾਲਿਆਂ ਤੋਂ ਜਾਣਦੇ ਆ ਕਿ ਇੱਥੇ ਮੇਨ ਸਮੱਸਿਆ ਜਿਹੜੀ ਆ ਉਹ ਕਿਹੜੀ ਆ ਰਹੀ ਆ। ਖੈਰ ਮੈਂ ਮੈਨੂੰ ਪਿੰਡ ਦੇ ਮਿਲੇ ਗਏ ਆ, ਵ- ਤਕਰੀਬਨ ਗੇਟ ਤੇ ਮਿਲ ਗਏ ਆ। ਆ ਜਿਹੜੀ ਹੈਗੀ ਆ ਬੋਹੜ ਦੀ ਠੰਡੀ ਛਾਂ ਹੈਗੀ ਆ, ਇੱਥੇ ਦਾ ਆਨੰਦ ਮਾਣ ਰਹੇ ਸੀ। ਅਸੀਂ ਸੋਚਿਆ ਚਲੋ ਇਹਨਾਂ ਨਾਲ ਗੱਲਬਾਤ ਕਰ ਲਈਏ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਸੁਰਿੰਦਰਪਾਲ ਜੀ।
ਇਹ ਕਿਹੜਾ ਪਿੰਡ ਆ?
ਪਿੰਡ ਮੱਲਪੁਰ ਜੀ।
ਅੱਛਾ, ਮੱਲਪੁਰ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਸਮੱਸਿਆ ਇਸ ਵੇਲੇ ਆ ਉਹ ਕਿਹੜੀ ਸਮੱਸਿਆ ਹੈਗੀ ਆ?
ਸਭ ਤੋਂ ਵੱਡੀ ਸਮੱਸਿਆ ਤੇ ਜਿਹੜੇ ਬਰਸਾਤ ਦੇ ਸੀਜ਼ਨ ਦੇ ਵਿੱਚ ਨਾ ਪਾਣੀ ਦੀ ਸਮੱਸਿਆ ਬਹੁਤ ਹੈ।
ਕੀ ਮਤਲਬ ਪਾਣੀ ਦੀ ਸਮੱਸਿਆ?
ਪਾਣੀ ਦੀ ਨਿਕਾਸੀ ਹੈ ਨਹੀਂ, ਜਿਹੜੇ ਗੰਦੇ ਪਾਣੀ ਦੀ ਨਿਕਾਸੀ ਆ ਉਹ ਹੈ ਨਹੀਂ।
ਜਾਣੀ ਜਿਹੜਾ ਗੰਦਾ ਪਾਣੀ ਆ ਪਿੰਡ ਦਾ ਹੈਗਾ ਉਹਦੀ ਕੋਈ ਨਿਕਾਸੀ ਨਹੀਂ ਹੈ।
ਹਾਂਜੀ, ਕੋਈ ਨਿਕਾਸੀ ਨਹੀਂ ਹੈ।
ਤੇ ਇਹ
ਇਸ ਜਿਹੜੀ ਆ ਆਪਣੇ ਬਾਹਰਲੀ ਸਾਡੀ ਜਿਹੜੀ ਆਪਣੇ ਘਰ ਆ ਨਾ ਇੱਧਰਲੇ ਸੜਕ ਦੇ ਉੱਪਰ, ਮੇਨ ਰੋਡ, ਰਾਹੋਂ ਰੋਡ ਤੇ, ਇਹਦੀ ਕਈ ਸਾਲ ਪਹਿਲਾਂ ਆ ਜਿਹੜੀ ਬਣੀਆਂ ਸੀਗੀਆਂ ਨਾਲੀਆਂ।
ਆ ਮਤਲਬ ਮੇਨ ਰੋਡ ਰਾਹੋਂ ਰੋਡ ਜਿਹੜਾ ਆ, ਹਾਂ, ਆ ਮਤਲਬ ਉਹ ਸਾਈਡ ਤੇ ਨਾਲੀਆਂ ਬਣੀਆਂ ਸੀ, ਨਾਲੀਆਂ ਬਣੀਆਂ ਸੀ।
ਹਾਂਜੀ ਹਾਂਜੀ, ਇੱਥੇ ਆ ਕੇ ਇਹਨੀ ਪਾਈਪਲਾਈਨ ਪਾਤੀ, ਇੱਥੋਂ ਪਾਈਪਲਾਈਨ ਸ਼ੁਰੂ ਕਰ ਦਿੱਤੀ।
ਅੱਛਾ,
ਇਹ ਪਾਈਪਲਾਈਨ ਬੰਦੇ ਹੀ ਰਹਿੰਦੀ ਹਮੇਸ਼ਾ ਹੀ।
ਮਤਲਬ ਇਹ ਬੰਦ ਰਹਿਣ ਦੇ ਕਾਰਨ ਵੀ ਤਾਂ ਪਾਣੀ ਇੱਥੇ ਖੜਦਾ ਹੀ ਆ ਫਿਰ।
ਬਸ ਖੜਦਾ ਜੀ, ਖੜਦਾ। ਤੁਸੀਂ ਪਾਣੀ ਲੰਘ ਨਹੀਂ ਹੁੰਦਾ ਜਦੋਂ ਮੀਂਹ ਪੈ ਜਾਂਦਾ।
ਜਦੋਂ ਮੀਂਹ ਪੈ ਜਾਂਦਾ ਤੇ ਆ ਜਿਹੜਾ ਰੋਡ ਹੈਗਾ ਜਿਹੜਾ ਅੰਦਰ ਨੂੰ ਜਾਂਦਾ ਰਾਹੋਂ ਰੋਡ ਤੋਂ, ਮਤਲਬ ਆ ਆ ਰਾਹੋਂ ਰੋਡ ਹੈਗਾ ਆ, ਮਤਲਬ
ਹਾਂਜੀ ਹਾਂਜੀ ਹਾਂਜੀ, ਥੋੜਾ ਜਿਹਾ ਮੀਂਹ ਪੈ ਜਾ ਇੱਥੇ ਪਾਣੀ ਦਾ ਛੱਪੜ ਲੱਗ ਜਾਂਦਾ, ਇੱਥੋਂ ਨਹੀਂ ਲੰਘ- ਇੱਥੋਂ ਲੰਘਣਾ ਮੁਸ਼ਕਲ ਹੋ ਜਾਂਦਾ, ਮੁਸ਼ਕਲ ਹੋ ਜਾਂਦਾ।
ਇੱਥੋਂ ਲੰਘਣਾ ਮੁਸ਼ਕਲ ਹੋ ਜਾਂਦਾ ਆ।
ਹਾਂਜੀ,
ਇਹ ਪਿੰਡ ਵਿੱਚ ਟੂਟੀਆਂ ਲੱਗੀਆਂ ਆ?
ਟੂਟੀਆਂ ਲੱਗੀਆਂ ਆ।
ਅੱਛਾ,
ਟੂਟੀਆਂ ਦੀ ਵੀ ਲੋਕ ਜਿਹੜੇ ਸਾਡੇ ਉਹ ਜ਼ਿਆਦਾ ਦੁਰਵਰਤੋਂ ਕਰਦੇ ਆ। ਜਦੋਂ ਕੋਈ ਟੂਟੀ ਜੇ ਲੋੜ ਨਹੀਂ ਹੈਗੀ, ਪਾਣੀ ਦਾ ਗ੍ਰਾਫ ਤਾਂ ਸਾਡੇ ਪਹਿਲਾਂ ਹੀ ਥੱਲੇ ਜਾ ਰਿਹਾ, ਤੇ ਜਿਹੜੀ ਪਾਣੀ ਦੀ ਦੁਰ- ਵੀ ਦੁਰਵਰਤੋਂ ਹੁੰਦੀ ਆ ਕਿਉਂਕਿ ਲੋਕ ਪਾਣੀ ਲੋਕ ਟੂਟੀਆਂ ਬੰਦ ਨਹੀਂ ਕਰਦੇ।
ਹੂੰ, ਹਾਂ, ਕਹਿਣ ਦਾ ਮਤਲਬ ਹੈ ਕਿ ਪ- ਪਾਣੀ ਤਾਂ ਖੜਦਾ ਹੀ ਆ, ਪਰ ਜਿੰਨਾ ਪਾਣੀ ਦੀ ਲੋੜ ਆ ਉਨੀ ਜੇ ਵਰਤੋਂ ਕੀਤੀ ਜਾਵੇ।
ਹਾਂਜੀ, ਪਾਣੀ ਉਹਦਾ ਖੜ ਹਾਂ ਜੀ, ਉਨੀ ਵਰਤੋਂ ਕੀਤੀ ਜਾਵੇ ਫੇਰ ਪਾਣੀ ਦਾ ਜਿਹੜਾ ਘੱਟ ਹੋ ਸਕਦਾ।
ਅੱਛਾ, ਇਹ ਤੁਹਾਡਾ ਸਰਕਾਰ ਦੇ ਅੰਡਰ ਹੈ ਜਾਂ ਪੰਚਾਇਤ ਦੇ ਅੰਡਰ ਆ? ਟੂਟੀਆਂ ਦਾ ਬਿੱਲ ਜਿਹੜਾ ਲੈਂਦੇ ਆ,
ਇਹ ਸਾਡੇ ਪੰਚਾਇਤ ਦੇ ਅੰਡਰ ਹੈ ਜੀ।
ਕੀ ਬਿੱਲ ਲੈ ਰਹੇ ਆ?
ਬਿੱਲ ਤਾਂ ਮੇਰਾ ਖਿਆਲ
ਹਾਂਜੀ,
ਸੱਤਰ ਰੁਪਈਏ ਕਹਿੰਦੇ।
ਚਲੋ ਉਹ ਤਾਂ ਸੱਤਰ ਰੁਪਏ ਜੇ ਬਿੱਲ ਲੈਂਦੇ ਆ, ਕੋਈ ਨਜਾਇਜ਼ ਵੀ ਨਹੀਂ, ਕਿਉਂਕਿ ਕਦੋਂ ਕੋਈ ਆ ਕੋਈ ਫਾਲਟ ਪੈ ਜਾਂਦਾ ਆ ਜਾਂ ਕੁਛ ਹੋ ਜਾਂਦਾ ਆ।
ਹਾਂਜੀ ਹਾਂਜੀ, ਫਾਲਟ ਪੈ ਜਾਂਦਾ, ਬਿਜਲੀ ਦਾ ਬਿੱਲ ਵੀ ਦੇਣਾ ਹੁੰਦਾ।
ਉਹ ਬਿਜਲੀ, ਚਲੋ ਬਿਜਲੀ ਦਾ ਬਿੱਲ ਮਾਫ ਹੈਗਾ, ਉਹ ਤੁਹਾਡੀ ਨੌਲੇਜ ਲਈ ਦੱਸ ਦਈਏ, ਜਿਹੜੇ ਪੰਚਾਇਤ ਦੇ ਅੰਡਰ ਵਿੱਚ ਟੈਂਕੀਆਂ ਆਉਂਦੀਆਂ ਉਹਦਾ ਕੋਈ ਵੀ ਬਿਜਲੀ ਦਾ ਬਿੱਲ ਨਹੀਂ ਆਉਂਦਾ, ਸਰਕਾਰ ਦਿੰਦੀ ਆ।
ਅੱਛਾ ਜੀ, ਹਾਂਜੀ, ਬਿੱਲ ਹੈ, ਠੀਕ ਹੈ ਜੀ।
ਇਹ ਜਿਹੜੇ ਤੁਹਾਡੇ ਕੋਲ ਸੱਤਰ ਰੁਪਏ ਲਏ ਜਾਂਦੇ ਆ ਉਹ ਇਸ ਲਈ ਲਈ ਜਾਂਦੇ ਆ, ਵੈਸੇ ਬਿੱਲ ਨਹੀਂ ਹੈਗਾ, ਉਹ ਇਸ ਲਈ ਲਈ ਜਾਂਦੇ ਆ ਕੋਈ ਫਾਲਟ ਪੈ ਗਿਆ, ਮੋਟਰ ਖਰਾਬ ਹੋ ਗਈ, ਤਾਂ ਉਹਦੇ ਲਈ ਜਿਹੜਾ ਆ ਲੈ ਪਾਣੀ ਕਿੰਨ- ਜਿਹੜਾ ਆ ਉਹ ਕੀ ਆ ਰਿਹਾ ਹੈਗਾ ਆ ਜੀ।
ਹਾਂਜੀ,
ਮਤਲਬ
ਇਸ ਤੋਂ ਇਲਾਵਾ ਜਿਹੜਾ ਸਾਡੇ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਵੀ ਤੁਸੀਂ ਜਦੋਂ ਮੀਂਹ ਪੈਂਦਾ ਨਾ, ਜਿਹੜੀਆਂ ਸਾਰੀਆਂ ਗਲੀਆਂ ਦੇ ਵਿੱਚ ਗੋਡੇ ਗੋਡੇ ਪਾਣੀ ਖੜ ਜਾਂਦਾ।
ਹੂੰ ਅੱਛਾ, ਇੱਥੇ ਛੱਪੜ ਵੀ ਹੈਗੇ ਆ?
ਛੱਪੜ ਹੈਗੇ ਆ,
ਛੱਪੜ ਹੈਗਾ ਜੀ,
ਛੱਪੜ ਕਿੰਨੇ ਆ?
ਛੱਪੜ ਦੋ ਹੈ ਜੀ ਸਾਡੇ
ਦੋ ਛੱਪੜ ਤੁਹਾਡੇ ਮੱਲਪੁਰ ਦੇ ਪਿੰਡ 'ਚ ਆ।
ਮੱਲਪੁਰ ਦੇ ਵਿੱਚ। ਹਾਂਜੀ,
ਉਹ ਜਿਹੜੇ ਛੱਪੜ ਹੈਗੇ, ਕੀ ਉਹਨਾਂ ਦੀ ਕਦੀ ਸਫਾਈ ਵਗੈਰਾ ਹੋਈ?
ਸਫਾਈ ਵਗੈਰਾ ਹੋਣ ਵਾਲੀ ਹੈ ਜੀ, ਉਹਨਾਂ ਦੇ ਛੱਪੜ ਛੋਟੇ ਆ ਜੀ, ਇਸ ਕਰਕੇ ਉਹ ਪਾਣੀ ਉੱਥੇ ਬਹੁਤਾ
ਹਾਂ,
ਪਰ ਪੂਰੇ ਹੋਏ ਆ ਜੀ ਲੋਕਾਂ ਨੇ, ਆਲੇ ਦੁਆਲੇ ਜਿਹੜੇ ਘਰ ਲੱਗਦੇ ਆ ਨਾ, ਉਹ ਪੂਰੇ ਹੋਏ ਆ।
ਨਹੀਂ ਕਵਰ ਹੋ ਰਿਹਾ ਜੀ। ਛੱਪੜ ਸਾਰੇ ਨੇ ਪੂਰੇ ਹੋਏ ਆ ਜੀ ਉੱਥੇ, ਘਰਾਂ ਵਾਲਿਆਂ ਨੇ ਛੱਪੜ ਪੂਰੇ ਹੋਏ ਆ ਜੀ ਉਹ। ਹਾਂਜੀ
ਅੱਛਾ, ਛੱਪੜ ਜਿਹੜੇ ਸਰਕਾਰੀ ਮਤਲਬ ਪੰਚਾਇਤੀ ਆ ਜਾਂ ਪਿੰਡ ਦੇ ਛੱਡਿਓ, ਉਹ ਵੀ ਪੂਰੇ ਹੋਏ ਆ, ਤੇ ਇਹ ਭਰਨੇ ਤਾਂ ਵੀ ਹੈਗੇ ਹੀ ਆ।
ਹਾਂਜੀ, ਪੂਰੇ ਹੋਏ ਜੀ ਉਹ।
ਹਾਂਜੀ ਹਾਂਜੀ
ਤੇ
ਇਹਦੇ ਵਿੱਚ ਸਾਡੇ ਲੋਕਾਂ ਦਾ ਵੀ ਹੈਗਾ ਜੀ, ਸਾਡੇ ਲੋਕਾਂ ਦਾ ਵੀ ਦੋਸ਼ ਹੈਗਾ ਜੀ, ਸਾਡੇ
ਇਹਦੇ ਵਿੱਚ ਤਾਂ ਲੋਕਾਂ ਦਾ ਵੀ ਕਸੂਰ ਹੈਗਾ,
ਹਾਂਜੀ ਹਾਂਜੀ
ਬਿਲਕੁਲ ਜੀ, ਸਾਡੇ ਲੋਕਾਂ ਦਾ ਵੀ ਦੋਸ਼ ਹੈਗਾ ਜੀ।
ਆਪਣੇ ਥੋੜੇ ਜਿਹੇ ਫਾਇਦੇ ਲਈ ਬਾਕੀ ਪੂਰੇ ਪਿੰਡ ਦਾ ਨੁਕਸਾਨ ਹੋ ਰਿਹਾ ਆ ਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਹੋ ਰਿਹਾ ਜੀ। ਹਾਂਜੀ,
ਤੇ ਇਹ ਛੱਪੜਾਂ ਦੀ ਜਿਹੜੀ ਸਫਾਈ ਸੀ ਇਸ ਸਾਲ ਕੀ ਕਰਵਾਈ ਗਈ ਜਾਂ ਨਹੀਂ ਕਰਵਾਈ ਗਈ?
ਇੱਕ ਪਾਸੇ ਹੋ ਗਈ ਜੀ, ਇੱਕ ਪਾਸੇ ਨਹੀਂ ਹੋਈ ਹੈਗੀ।
ਇਹ ਪੂਰਾ ਜਿਹੜਾ ਸਾਲ ਸੀ ਉਹ 'ਚ ਇੱਕੋ ਪਾਸੇ ਸਫਾਈ ਹੋਈ ਆ, ਦੂਜੇ ਪਾਸੇ ਨਹੀਂ ਹੋਈ?
ਇੱਕੋ ਪਾਸੇ ਸਫਾਈ ਹੋਈ ਹੈ ਜੀ, ਦੂਜੇ ਪਾਸੇ ਨਹੀਂ ਹੋਈ। ਉਹਦਾ ਪਾਣੀ ਜ਼ਰੂਰ ਨਿਕਾ ਕੱਢਿਆ ਗਿਆ ਉਹਦਾ।
ਪਾਣੀ ਕੱਢਦੇ ਆ, ਪਾਣੀ ਕੱਢਦੇ ਜ਼ਰੂਰ ਆ।
ਹਾਂਜੀ, ਨਾਂ ਕੀ ਤੁਹਾਡਾ?
ਸਤਨਾਮ ਪਿੰਡ
ਪਿੰਡ?
ਮੱਲਪੁਰ ਹੀ ਹੈ।
ਮੱਲਪੁਰ।
ਅੱਛਾ, ਕੀ ਕਹਿੰਦੇ ਸੀ?
ਪਾਣੀ ਜਿੱਦਾਂ
ਉਹ ਛੱਪੜਾਂ ਵਾਲਾ ਪਾਣੀ ਕੱਢ ਦਿੰਦੇ ਆ ਜ਼ਰੂਰ, ਜਾਨੂੰ ਮੀਂਹ ਮੂੰਹ ਪੈ ਜਾਂਦਾ ਮੁੜ ਕੇ ਫੇਰ ਉੱਥੇ ਹੀ ਹੋ
ਜਾਣੀ ਵੀ ਪੰਪ
ਪੰਪ ਦੇ ਨਾਲ ਜੀ, ਪੰਪ
ਜਾਂਦਾ ਆ।
ਨਾਲ ਪਾਣੀ
ਨਾਲ
ਅੱਛਾ,
ਪੰਪ ਨਾਲ ਪਾਣੀ।
ਕੱਢਦੇ ਹੋਏ ਆ ਉੱਥੇ। ਪੰਪ ਨਾਲ ਪਾਣੀ ਕੱਢਦੇ ਆ।
ਕਹਿਣ ਦਾ ਮਤਲਬ ਹੈ ਕਿ ਤੁਹਾਡੇ ਜਿਹੜੇ ਸਰਪੰਚ ਹੈਗੇ ਉਹਨਾਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾਂਦੀ ਆ ਕਿ ਪਾਣੀ ਦੀ ਜਿਹੜਾ ਉਹ
ਹਾਂਜੀ, ਚਲੋ ਕੋਸ਼ਿਸ਼ ਤਾਂ ਕਰਦੇ ਸਰਪੰਚ ਸਾਹਿਬ ਵੀ, ਹੁਣ ਕਰਨ ਵੀ ਕੀ ਉਹ ਜਦੋਂ।
ਕੱਢ ਕੱਢ ਦਿੱਤਾ ਜਾਵੇ।
ਹਾਂਜੀ, ਕੋਸ਼ਿਸ਼ ਤਾਂ ਕਰਦੇ ਆ ਵੈਸੇ, ਪਰ ਉਹ ਉਨੇ ਜੋਗੇ ਨਹੀਂ ਹੈਗੇ ਵੀ ਮੰਨ ਲਓ ਕਿ ਇਹਨੂੰ ਕਰ ਸਕੀਏ ਪੂਰਾ, ਕਿਉਂਕਿ ਹੁਣ ਪੰਚਾਇਤਾਂ ਇਸ ਟਾਈਮ।
ਇੱਕ ਗੱਲ ਹੋਰ ਪੁੱਛਣੀ ਸੀ ਤੁਹਾਡੇ ਸਾਰਿਆਂ ਤੋਂ ਪੁੱਛਣੀ ਆ, ਸਾਰਿਆਂ ਤੋਂ ਹੀ, ਔਰ ਕੱਲਾ ਕੱਲੇ ਕਰਕੇ ਪੁੱਛੂੰਗਾ।
ਜੀ ਜੀ
ਦੇਖੋ ਹੁਣ ਆਮ ਆਦਮੀ ਇਹ ਤੁਸੀਂ ਇਹ ਨਾ ਦੇਖੋ ਕਿ ਜੇ ਤੁਹਾਡੇ ਵਿੱਚ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਤਾਂ ਸਪੋਰਟ ਕਰਿਓ, ਇਹ ਬਿਲਕੁਲ ਨਾ ਕਰਿਓ, ਜੋ ਸੱਚ ਆ ਉਹ ਗੱਲ ਕਰਿਓ।
ਬਿਲਕੁਲ ਜੀ,
ਹੁਣ ਢਾਈ ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ, ਤਿੰਨ ਸਾਲ
ਤਿੰਨ ਸਾਲ ਹੀ ਹੋ ਚੱਲੇ।
ਚਲੋ ਜੀ।
ਭੰਗ ਪੰਚਾਇਤਾਂ ਭੰਗ ਹੋਈਆਂ ਨੂੰ ਵੀ ਕਿੰਨਾ ਚਿਰ ਹੋ ਗਿਆ, ਪੰਚਾਇਤਾਂ ਬਣੀਆਂ ਹੀ ਨਹੀਂ।
ਹਾਂਜੀ ਜੀ,
ਮਾਨ ਸਰਕਾਰ ਵੱਲੋਂ ਡੇਲੀ ਇਹ ਕਹਿ ਦਿੱਤਾ ਜਾਂਦਾ ਕਿ ਜੀ ਪੰਚਾਇਤਾਂ ਦੀਆਂ ਚੋਣਾਂ ਹੋਣਗੀਆਂ ਜਲਦੀ ਜਲਦੀ ਜਲਦੀ, ਪਰ ਤੁਹਾਡੇ ਪਿੰਡ ਦੇ ਵਿਕਾਸ ਰੁਕੇ ਹੋਏ ਨੇ, ਪੰਚਾਇਤੀ ਚੋਣਾਂ ਜਿਹੜੀਆਂ ਨਹੀਂ ਹੋ ਰਹੀਆਂ, ਤਰੀਕ ਨਹੀਂ ਦਿੱਤੀ ਜਾ ਰਹੀ, ਇਹ ਕੀ ਕਹਿਣਾ ਚਾਹੁੰਦੇ ਆ?
ਬਿਲਕੁਲ ਜੀ, ਸਾਡੇ ਬਿਲਕੁਲ ਜੀ, ਇਹ ਤਰੀਕ ਦੇਣੀ ਚਾਹੀਦੀ, ਪੰਚਾਇਤਾਂ ਬਣਨੀਆਂ ਚਾਹੀਦੀਆਂ ਜੀ, ਜਿਹੜਾ ਕੰਮ ਰੁਕਿਆ ਹੋਇਆ ਉਹ ਚੱਲਣਾ ਚਾਹੀਦਾ ਜੀ ਉਹ।
ਤੇ ਸਰਪੰਚ ਫੇਰੇ ਕੰਮ ਕਰੂੰਗਾ,
ਹਾਂ ਬਿਲਕੁਲ ਜੀ, ਸਰਪੰਚ ਤਾਂ ਹੀ ਕੰਮ ਕਰਨਗੇ ਜੀ।
ਠੀਕ।
ਸਾਡਾ ਜਾਣੀ ਪੰਚਾਇਤਾਂ ਜਲਦੀ ਜਲਦੀ ਬਣਨੀਆਂ ਚਾਹੀਦੀਆਂ ਆ।
ਹੁਣ ਤਾਂ ਤੁਸੀਂ ਸਰਪੰਚ ਤੇ ਵੀ ਜ਼ੋਰ ਨਹੀਂ ਪਾ ਸਕਦੇ।
ਅਸੀਂ ਕਹਿ ਨਹੀਂ ਸਕਦੇ ਜੀ ਕੁਛ ਵੀ, ਉਹ ਵੀ ਪਾਵਰ ਹੀ ਨਹੀਂ ਹੁਣ ਜੀ।
ਇਹ ਕਿਤੇ ਇੱਦਾਂ ਤਾਂ ਨਹੀਂ ਹੈਗਾ, ਤੁਸੀਂ ਗੱਲਬਾਤ ਜਾਣਦੇ ਆ, ਮੈਨੂੰ ਲੱਗਦਾ ਨੌਲੇਜ ਕਾਫੀ ਆ, ਇੱਦਾਂ ਤਾਂ ਨਹੀਂ ਹੈਗਾ ਕਿ ਮਾਨ ਸਰਕਾਰ ਇਹ ਚਾਹੁੰਦੀ ਆ ਕਿ ਬਿੱਲ ਮਾਫ ਕਰ ਦਿੱਤੇ ਉਹਦੇ ਤੇ ਵੋਟਾਂ ਆ ਜਾਣਗੀਆਂ, ਤੇ ਜੇ ਕਿਤੇ ਸਰਪੰਚੀ ਦੀਆਂ ਵੋਟਾਂ ਪਹਿਲਾਂ ਕਰਾ ਦਿੰਦੇ ਤਾਂ ਸਾਨੂੰ ਪੰਚਾਇਤਾਂ ਨੂੰ ਗ੍ਰਾਂਟਾਂ ਦੇਣੀਆਂ ਪੈਂਦੀਆਂ, ਉਹ ਫੰਡ ਜਾਂਦਾ, ਕਿਤੇ ਇੱਦਾਂ ਦਾ ਮਾਮਲਾ ਤਾਂ ਨਹੀਂ ਲੱਗਦਾ?
ਦੇਖੋ, ਸਰਕਾਰ ਦੇ ਝੂਠੇ ਦਾਅਵੇ ਤਾਂ ਵਾਅਦੇ ਆ, ਕਿਉਂਕਿ ਅਸੀਂ ਜਦੋਂ ਚੀਜ਼ ਕੋ ਮੁੱਲ ਖਰੀਦੀ ਜਾਂਦੀ, ਉਹ ਕਿੰਨੀ ਕੁ ਆਪਾਂ ਲੋਕਾਂ ਨੂੰ ਫਰੀ ਦੇਈ ਜਾਵਾਂਗੇ। ਆਖਰਕਾਰ ਜਿਹੜਾ ਜੇ ਸਾਨੂੰ ਸਹੂਲਤ ਮਿਲਦੀ ਵੀ ਆ, ਉਹ ਸਾਡੇ ਸਿਰੇ ਪੈ ਰਹੀ ਕਿਸੇ ਨਾ ਕਿਸੇ ਅਸਿੱਧੇ ਢੰਗ ਨਾਲ,
ਆ ਪਿੱਛੇ ਜੇ ਪੈਟਰੋਲ ਦਾ ਰੇਟ ਵਧਾਤਾ,
ਜੀ ਬਿਲਕੁਲ ਜੀ,
ਕਿਸੇ ਨਾ ਕਿਸੇ ਪਾਸੇ ਸਿੱਧੇ ਅਸਿੱਧੇ ਢੰਗ ਨਾਲ ਸਾਡੇ ਤੇ ਪਬਲਿਕ ਤੇ ਹੀ ਅਸਰ ਪੈ ਰਿਹਾ।
ਹੁਣ ਹੁਣ ਤੁਸੀਂ ਮਹਿਰੋਪੁਰ ਤੋਂ ਔੜ ਤੱਕ ਜਾਂਦੇ ਸੀ ਤਾਂ ਦਸ ਰੁਪਏ ਲੱਗਦੇ ਸੀ, ਹੁਣ ਪੰਦਰਾਂ ਲੱਗਣ ਲੱਗ ਪਏ।
ਹਾਂਜੀ, ਹੁਣ ਪੰਦਰਾਂ ਲੱਗਣ ਲੱਗ ਪਏ। ਇਹ ਵੀ ਜੀ ਇਦਾਂ ਹੀ ਆ ਵੀ ਜਾਂ ਮਤਲਬ ਕੋਈ ਨਾ ਕੋਈ ਸਾਡੇ ਤੇ ਜਿਹੜਾ ਬੋਝ ਪੈਣਾ ਹੀ ਪੈਣਾ।
ਤੁਹਾਡੇ ਕਹਿਣ ਦਾ ਮਤਲਬ ਹੈ ਸਹੂਲਤ ਦੇਣ ਦੀ ਬਜਾਏ ਰੇਟ ਟੂ ਰੇਟ ਦੇ ਦਿਓ।
ਨਹੀਂ ਨਹੀਂ, ਅਸੀਂ ਤਾਂ ਇਹ ਗੱਲ ਕਰਦੇ ਆ, ਤੁਸੀਂ ਜੇ ਬਿਜਲੀ ਦਿੱਤੀ ਆ ਫ੍ਰੀ, ਫ੍ਰੀ ਨਹੀਂ ਚਾਹੀਦੀ, ਘੱਟ ਕਰ ਦਿਓ।
ਨਹੀਂ, ਜੋ ਉਹਦਾ ਰੇਟ ਸਰ- ਉੱਪਰੋਂ ਉਹਨਾਂ ਨੂੰ ਮਿਲ ਰਹੀ, ਉਹ ਤੋਂ ਪੰਜਾਹ ਪੈਸੇ ਵੱਧ ਦੇ ਕੇ ਕਰ ਦਿਓ।
ਕਿਉਂ ਜੇ ਸਾਡੇ ਕੋਲ ਮਹਿਕਮੇ ਵੀ ਤਾਂ ਹੀ ਚੱਲਣਗੇ ਜੇ ਸਾਡੇ ਕੋਲ ਆਮਦਨ ਆਊ।
ਅ- ਇਹ ਦੇਖੋ ਹੁਣ ਇਹ ਬਿਜਲੀ ਮਹਿਕਮਾ ਹੜਤਾਲ ਤੇ ਬੈਠਾ ਆ, ਡਾਕਟਰ ਹੜਤਾਲ ਤੇ ਬੈਠੇ ਹੈਗੇ ਆ ਔਰ ਕਿਸਾਨ
ਹਾਂਜੀ। ਹੜਤਾਲ ਤੇ ਬੈਠੇ ਆ ਸਾਰੇ ਹੀ, ਮਲਾ- ਪੈਨਸ਼ਨਰ ਵੀ, ਹਾਲਾਂਕਿ ਪੈਨਸ਼ਨਰ ਵੀ ਰੈਲੀਆਂ ਕੱਢ ਰਹੇ, ਮੁਲਾਜ਼ਮ ਵੀ ਰੈਲੀਆਂ ਕੱਢ ਰਹੇ। ਇਹ ਸਰਕਾਰਾਂ ਕੋਈ ਸੁਣਦੇ ਹੀ ਨਹੀਂ, ਗੱਲੇ ਹੀ ਨਹੀਂ ਸੁਣਦੀ ਸਰਕਾਰ।
ਇਹ ਸਾਡਾ ਦੇ ਮੈਂ ਕਹਿੰਦਾ ਇਹਦਾ ਨਾਮ ਕਿ ਕਿਤੇ ਇਹਦਾ ਦੇਸ਼ ਦਾ ਨਾਂ, ਸਾਡੇ ਪੰਜਾਬ ਦਾ ਹੜਤਾਲ ਪੰਜਾਬ ਤਾਂ ਨਹੀਂ ਨਾਮ ਆ ਜਾਏਗਾ ਮੋਹਰੇ?
ਬਣ ਸਕਦਾ ਜੀ, ਇਸ ਹਿਸਾਬ ਨਾਲ ਬਣ ਸਕਦਾ ਜੀ, ਬਣ ਸਕਦਾ ਜੀ, ਬਿਲਕੁਲ ਬਿਲਕੁਲ ਬਣ ਸਕਦਾ ਜੀ।
ਬਣ ਸਕਦਾ ਨਾ, ਜਿਸ ਤਰ੍ਹਾਂ ਦੀਆਂ ਸਮੱਸਿਆਵਾਂ ਹੈਗੀਆਂ।
ਸਾਰੇ ਸਾਰੇ ਮੁਲਾਜ਼ਮ ਹੜਤਾਲ ਤੇ ਬੈਠੇ ਹੋਏ ਆ ਜੀ।
ਨਹੀਂ, ਡਾਕਟਰ ਜਿਹੜੇ ਹੜਤਾਲ ਤੇ, ਇਹ ਤਾਂ ਕਾਫੀ ਬਹੁਤ ਸਮ- ਗੰਭੀਰ ਸਮੱਸਿਆ।
ਹਾਂਜੀ, ਇਹ ਇਹ ਜ਼ਿਆਦਾ ਗੰਭੀਰ ਸਮੱਸਿਆ ਜੀ।
ਦੇਖੋ, ਉਹਨਾਂ ਦੀ ਇੱਕੋ ਮੰਗ ਆ ਡਾਕਟਰਾਂ ਦੀ, ਕਹਿੰਦੇ ਸਾਨੂੰ ਇਹ ਕਰੋ ਵੀ ਜਿਹੜੀ ਸਿਕਿਉਰਿਟੀ ਦਿੱਤੀ ਜਾਵੇ ਦਿਨ ਰਾਤ।
ਜੀ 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 ਬਿਲਕੁਲ ਜੀ।
ਉਹ ਲੜਕਿਆਂ ਦੇ ਉੱਪਰ ਦੇਖੋ
ਹਾਂਜੀ ਹਾਂਜੀ ਹਾਂਜੀ,
ਹਾਂਜੀ, ਉਹ ਹਾਂਜੀ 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 ਕਲਕੱਤਾ ਕਲਕੱਤਾ ਕਾਂਡ ਨਾਲ ਹੀ ਜ਼ਿਆਦਾ ਹੋਇਆ ਜੀ ਇਹ।
ਅਟੈਕ ਹੋ ਰਹੇ ਆ, ਹੋਰ ਹੋ ਰਹੇ ਆ, ਇਹ ਸਿਕਿਉਰਿਟੀ ਸਿਕਿਉਰਿਟੀ ਮਤਲਬ ਸਿਕਿਉਰਿਟੀ ਦੇਣੀ ਚਾਹੀਦੀ।
ਜਾਇਜ਼ ਹੈ, ਜਾਇਜ਼ ਹੈ ਜੀ, ਜਾਇਜ਼।
ਬਿਲਕੁਲ ਜੀ, ਦੇਣੇ ਚਾਹੀਦੀ ਆ ਜੀ, ਕਿਉਂਕਿ ਸਾਡੇ ਬੱਚੇ ਤਾਂ ਹੀ ਅੱਗੇ ਤਰੱਕੀ ਕਰਨਗੇ ਜੀ। ਸਾਡੀ ਨਰਸਿੰਗ ਜਾਂਦੀਆਂ, ਲੇਡੀਜ਼ ਜਾਂਦੀਆਂ।
ਮਤਲਬ ਇਹ ਜਿਹੜੀਆਂ ਹੜਤਾਲਾਂ, ਇਹ ਵੀ ਪਿੰਡਾਂ ਵਿੱਚ ਰੁਕਾਵਟ ਬਣਦੀਆਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਇਹ Nawanshahr Doaba YouTube channel ਤੇ ਅਸੀਂ ਇਹ ਜਦੋਂ ਰੋਡ ਤੇ ਸੀ ਉੱਥੋਂ ਗੱਲਬਾਤ ਲਈ ਆ, ਪਿੰਡ ਦੇ ਅੰਦਰ ਜਾ ਕੇ ਦੇਖਦੇ ਹਾਂ ਹੋਰ ਕੀ ਆ। ਰੋਡ ਦੇ ਜਿਹੜੇ ਰੋਡ ਦੇ ਉੱਪਰ ਘਰ ਆ, ਬਾ- ਮਤਲਬ ਰਾਹੋਂ ਰੋਡ ਦੇ ਉੱਪਰ ਆ ਇਹ ਜਿਹੜੇ ਘਰ ਹੈਗੇ ਨੇ, ਉੱਥੇ ਵੀ ਕਾਫੀ ਘਰ ਨੇ ਬਾਹਰ ਨੇ, ਔਰ ਇੱਥੇ ਵੀ ਤੁਹਾਨੂੰ ਸਥਿਤੀ ਦਿਖਾਲਦੇ ਆ ਮੱਲਪੁਰ। ਕੀ ਤੁਹਾਡਾ ਨਾਂ ਕੀ ਆ?
ਮੇਰੇ ਨਾਲ ਤਾਂ ਜਗਤ ਰਾਮ ਆ। ਇਹਨਾਂ ਦੇ ਘਰ, ਮੇਰੇ ਘਰ ਉਧਰ ਹੈ, ਇਹਨਾਂ ਦਾ ਸੀਸ ਉਹਨਾਂ ਦੇ ਛੇ ਸੱਤ ਘਰ ਹੈ ਜੀ।
ਅੱਛਾ, ਕਿੰਨੇ ਘਰ ਆ ਇੱਧਰ? ਇਹ ਪਾਣੀ ਕੋਈ ਨਾਲੀ ਨੂਲੀ ਜਾਂ ਕਿੱਦਾਂ?
ਹੈ ਨਹੀਂ ਕੋਈ ਪਾਣੀ ਦਾ ਨਿਕਾਸ ਹੈ ਨਹੀਂ ਜੀ ਕੋਈ।
ਇਹ ਫਿਰ ਪਾਣੀ ਕਿੱਥੇ ਜਾਂਦਾ?
ਬਸ ਏਦਾਂ ਹੀ ਕੱਢੀ ਦਾ ਜੀ ਡੱਬਿਆਂ ਨਾਲ, ਬਾਲਟੀਆਂ ਨਾਲ ਜੀ।
ਇੱਥੇ ਕੋਈ ਨਾਲੀ ਨਹੀਂ ਬਣਾਈ ਗਈ।
ਨਹੀਂ, ਨਾਲ ਹੀ ਨਹੀਂ ਇੱਥੇ ਹੈ ਹੀ ਨਹੀਂ, ਪੈਪ ਹੀ ਨਹੀਂ ਦੱਬਿਆ ਜੀ।
ਤੇ ਉਹ ਪਾਈਪ ਜਿਹੜਾ ਦੱਬਿਆ ਉਹ ਕੀ ਆ? ਅੱਛਾ, ਵੈਸੇ ਹੀ ਆ ਇਹ ਪਾਣੀ ਤੁਹਾਨੂੰ ਸੜਕਾਂ 'ਚ ਉਤਾਰਨਾ ਪੈਂਦਾ, ਖੇਤਾਂ 'ਚ ਉਤਾਰਦੇ ਆ।
ਹਾਂਜੀ, ਹਾਂ, ਖੇਤਾਂ 'ਚ ਤਾਰਦੇ ਜੀ, ਕਿਸੇ ਦੇ ਖੇਤਾਂ 'ਚ ਤਾਰਦੇ।
ਤੁਸੀਂ ਦੇਖ ਸਕਦੇ ਆ ਇਹ ਜਿਹੜੇ ਘਰਾਂ ਦੇ ਆ, ਇਹਨਾਂ ਦਾ ਪਾਣੀ ਜਿਹੜਾ ਹੈ ਇੱਥੇ ਆ ਕੇ ਸੜਕ ਦੇ ਵਿੱਚ ਆ ਜਾਂਦਾ ਹੈਗਾ ਹੈ। ਔਰ ਉਹ ਦੇਖੋ ਇੱਥੇ ਕੋਈ ਨਾਲੀ ਨਹੀਂ ਬਣਾਈ ਗਈ ਹੈਗੀ, ਤੇ ਇਹਦੇ ਵੱਲ ਤੇ ਖਾਸ ਧਿਆਨ ਜਿਹੜਾ ਉਹ ਦੇਣਾ ਜ਼ਰੂਰੀ ਚਾਹੀਦਾ ਸੀਗਾ। ਇੱਧਰ ਕਿੰਨੇ ਕੁ ਘਰ ਹੈਗੇ ਆ?
ਤਿੰਨ ਘਰ ਹੈ ਪਿੱਛੇ ਨੂੰ ਆ।
ਅੱਛਾ,
ਤੁਸੀਂ ਦੱਸ ਜੀ। ਤਿੰਨ ਤਿੰਨ ਉਹ।
ਤਿੰਨ ਤੇ ਤਿੰਨ ਛੇ ਤੇ ਸੱਤ ਅੱਠ, ਅੱਠ ਘਰ ਆ ਇੱਧਰ।
ਜਾਣੀ ਅੱਠ ਦਸ ਘਰ ਹੈਗੇ ਆ।
ਹਾਂ, ਬਾਕੀ ਉਹ ਵੀ ਸਾਈਡ ਆ।
ਪਾਣੀ ਉਹ ਦੂਸਰੇ ਦੋ ਸਾਈਡਾਂ ਤੇ ਕਾਫੀ ਘਰ ਆ,
ਇੱਥੇ ਹੈਗੇ ਪੰਦਰਾਂ ਸੋਲਾਂ ਘਰ।
ਮਤਲਬ ਪਾਣੀ ਦੀ ਸਮੱਸਿਆ ਇਹ ਬਣੀ ਹੋਈ ਆ।
ਹਾਂਜੀ, ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆ।
ਇਹ ਤੁਹਾਡੇ ਤੁਹਾਡਾ ਤੁਹਾਡਾ ਪਿੰਡ ਮੱਲਪੁਰ ਹੀ ਆ। ਇਹ ਪਾਣੀ ਦੀ ਜਿਹੜੀ ਸਮੱਸਿਆ ਆ, ਕਿੰਨੀ ਕੁ ਤੁਹਾਨੂੰ ਇਹ ਮੁਸ਼ਕਲ ਆਉਂਦੀ ਆ?
ਬਹੁਤ ਜ਼ਿਆਦਾ ਸਰ ਮੁਸ਼ਕਲ ਆ ਸਾਨੂੰ।
ਅੱਛਾ, ਤੇ
ਹਾਂਜੀ, ਸਾਡੇ ਘਰ ਬੇਟੀਆਂ ਮੇਰੀਆਂ ਜਵਾਨ ਵਾ, ਪਾਣੀ ਦੇਖੋ ਟੋਇਲਟ ਟੋਇਲਟ ਵੀ ਨਹੀਂ ਘਰ 'ਚ ਹੈਗੀ ਸਾਡੇ।
ਕੀ ਦੁਬਾਰਾ ਦੱਸੋ ਇੱਕ ਮਿੰਟ ਜਰਾ, ਇਹ ਕੋਈ ਸਰਕਾਰੀ ਜਾਂ ਕੋਈ ਵੀ ਨਹੀਂ ਮਿਲੀ?
ਨਹੀਂ ਜੀ, ਕੁਛ ਨਹੀਂ ਹੈਗਾ।
ਤੇ ਕੰਮ ਕੀ ਕਰਦੇ ਆ?
ਕੰਮ ਬਸ ਆ ਦਿਹਾੜੀ ਦੱਪਾ ਹੀ ਹੈ।
ਮਤਲਬ ਟੋਇਲਟ ਵੀ ਨਹੀਂ ਹੈਗੀ?
ਨਹੀਂ ਹੈਗੀ। ਮੇਰੀਆਂ ਬੇਟੀਆਂ ਜਵਾਨ ਆ ਮੇਰੀਆਂ।
ਅਸੀਂ ਜਿਹੜੇ ਵੀ ਸਾਡੇ ਕੋਲ ਸਾਡੇ ਕੋਲ ਜਿਹੜਾ Nawanshahr Doaba YouTube channel ਦੇਖ ਰਹੇ ਨੇ, ਮੈਨੂੰ ਵਿਦੇਸ਼ ਤੋਂ ਵੀ ਫੋਨ ਆਏ ਨੇ ਔਰ ਤੁਹਾਨੂੰ ਅਸੀਂ ਰਿਕੁਐਸਟ ਕਰਦੇ ਹਾਂ, ਇਹਨਾਂ ਦੇ ਘਰ ਟੋਇਲਟ ਵੀ ਨਹੀਂ ਹੈਗੀ ਆ ਘਰ ਦੇ ਵਿੱਚ।
ਹਾਂਜੀ ਹਾਂਜੀ।
ਇਹ ਹਾਂਜੀ, ਪਾਣੀ ਦੁੱਖੋਂ ਨਹੀਂ ਬਣਾ ਰਹੇ ਹੈਗੇ, ਨਿਕਾਸ ਹੈ ਨਹੀਂਗਾ।
ਪਾਣੀ ਦੇਖੋ ਨਹੀਂ ਬਣਾ ਰਿਹਾ ਜੀ, ਪਾਣੀ ਦੇਖੋ ਨਹੀਂ ਬਣਾ ਰਹੇ ਜੀ। ਹਾਂਜੀ, ਪਾਣੀ ਦਾ ਨਿਕਾਸ ਹੈ ਨਹੀਂ ਗਾ ਇੱਥੇ ਜੀ। ਹਾਂਜੀ,
ਤੇ ਇਹ ਤੁਹਾਡਾ ਕੀ ਨਾਂ ਆ?
ਬੋਲੋ ਪੁੱਤ, ਤੁਸੀਂ ਬੋਲੋ, ਇਹਨਾਂ ਦਾ ਰੋਡ ਤੇ ਤੱਕ ਆ।
ਤੇ ਮੇਰਾ ਨਾਮ ਰੇਸ਼ਮ ਕੌਰ ਹੈ।
ਤੁਹਾਡਾ ਘਰ ਰੋਡ ਤੇ ਹੀ ਆ ਨਾ?
ਹਾਂਜੀ, ਰੋਡ ਤੇ ਹੀ ਹੈ ਜੀ।
ਕਿੰਨਾ ਕੁ ਚਿਰ ਹੋ ਗਿਆ ਬਣੇ ਨੂੰ ਘਰ?
ਇਹ ਤਿੰਨ ਸਾਲ ਹੋ ਗਏ ਆ।
ਇਹ ਜਦੋਂ ਪਾਣੀ ਦੀ ਕੀ ਸਮੱਸਿਆ ਹੁੰਦੀ ਫਿਰ?
ਪਾਣੀ ਸਰ ਜਦੋਂ ਜਦੋਂ ਮੀਂਹ ਪੈਂਦੇ ਆ, ਜਦੋਂ ਬੱਸਾਂ ਵੀ ਜਾਂਦੀਆਂ ਆ, ਉਹ ਛਿੱਟੇ ਸਾਡੇ ਗਿੱਟ ਤੱਕ ਪੈ ਰਹੇ ਆ।
ਹਾਂ, ਕਿਉਂ ਰੋਡ ਦੇ? ਹਾਂ
ਪਾਣੀ ਵੀ ਸੜਕ 'ਚ ਦੇਖ ਲਓ ਜਾਂਦਾ ਆ।
ਹਾਂ,
ਆਹ ਦੇ ਉਹ ਦ- ਕਿਸੇ ਪਾਸੇ ਨਿਕਾਸ ਹੈ ਨਹੀਂ ਪਾਣੀ ਦਾ ਇਹਨਾਂ ਘਰਾਂ ਨੂੰ।
ਮਤਲਬ ਜਦੋਂ ਬੱਸ ਜਾਂ ਕੋਈ ਟਰੱਕ ਜਾਂ ਗੱਡੀ ਲੰਘਦੀ ਆ, ਉਹ ਵੀ ਛਿੱਟੇ ਜਿਹੜੇ,
ਹਾਂਜੀ, ਸਾਰੇ ਉੱਤੇ। ਮੈਂ ਕਦੇ ਲੰਘੀ, ਮੇਰੇ ਤੇ ਬਹੁਤ ਪਏ, ਮੈਂ ਕੋਲ ਸੀ ਉੱਥੇ ਲੰਘੀ।
ਇਹ ਬੜਾ ਧਿਆਨ ਦੇਣਾ ਪੈਂਦਾ ਹੈ।
ਆਂਦਾ ਬੱਸ ਵੀ ਉਹ ਬਚ ਗਈ, ਮੈਂ ਉਧਰੋਂ ਗੱਡੀ ਆ ਗਈ।
ਗੱਡੀ ਆ। ਅੱਛਾ, ਇੱਥੇ ਟੂਟੀਆਂ ਲੱਗੀਆਂ ਆ?
ਹਾਂਜੀ ਹਾਂਜੀ, ਟੂਟੀਆਂ ਲੱਗੀਆਂ ਜੀ।
ਮਤਲਬ ਟੂਟੀਆਂ ਲੱਗੀਆਂ ਹੋਈਆਂ ਆ, ਚਲੋ ਉਹ ਤੇ ਸਹੂਲਤ ਹੈਗੀ ਆ।
ਹਾਂਜੀ, ਟੂਟੀ ਤਾਂ ਹੈਗੀ ਹੈ ਜੀ।
ਇੱਕ ਪਾਣੀ ਦੀ ਜਿਹੜੀ ਸਮੱਸਿਆ ਆ, ਤੁਸੀਂ ਦੱਸਿਆ ਨਹਾਉਣ ਤੋਂ ਫਿਰ ਬੰਦਾ ਪਾਣੀ ਵੀ ਘੱਟ ਘੱਟੇ ਸਿ- ਹਾਂਜੀ,
ਪਾਣੀ ਦਾ ਨਿਕਾਸ ਹੈ ਸੈੱਟ ਤਾਂ ਮੋਟਰਾਂ ਦੇ ਜਾਣੇ ਜਾਣੇ ਪੈਂਦਾ ਬੰਦਿਆਂ ਨੂੰ।
ਪਾਣੀ ਫਿਰ ਜਦ ਨਿਕਲ ਨਿਕਾਸ ਹੈ ਨੀ ਸਰ, ਫੇਰ ਪਾਣੀ ਨਹਾਉਣਾ ਵੀ ਕੀ ਆ।
ਤੇ ਨਹਾਉਣਾ ਵੀ ਕੀ ਹੈਗਾ,
ਹਾਂਜੀ, ਹੁਣ ਮੇਰੀਆਂ ਦੋ ਬੇਟੀਆਂ ਜਵਾਨ, ਹੁਣ ਕਿਹਦੇ ਰੋਜ਼ੇ ਘਰ ਨੂੰ ਤੋਰੀ ਰੱਖੇ ਬਾਹਰ ਨੂੰ ਟੋਲਟ।
ਰੋਜ਼ੇ ਘਰ ਨੂੰ ਤੋਰੀ ਰੱਖੇ।
ਹਾਂਜੀ।
ਇੱਕ ਤਾਂ ਤੁਹਾਡੀ ਟੋਇਲਟ ਵੀ ਨਹੀਂ ਹੈਗੀ।
ਪਾਣੀ ਦੇਖੋ ਨਹੀਂ ਬਣਾ ਰਹੇ ਜੀ ਅਸੀਂ।
ਹਾਂਜੀ, ਟੋਲਟ ਹੈ ਨਹੀਂ।
ਕੀ ਨਾਂ ਕੀ ਦੱਸਿਆ ਆਪਣਾ?
ਮੇਰਾ ਨਾਂ ਸੀਮਾ ਰਾਣੀ।
ਇਹ ਤੁਹਾਡੇ ਹਸਬੈਂਡ ਦਾ ਕੀ ਨਾਂ ਆ, ਘਰਦਿਆਂ ਦਾ?
ਜਗਤ ਰਾਮ। ਹਾਂ, ਦੇਖੋ ਮੇਰੇ ਹਸਬੈਂਡ ਹੀ ਆ।
ਅੱਛਾ, ਇਹੀ ਹੈਗੇ ਆ।
ਹਾਂਜੀ।
ਤੇ ਦੇਖੋ ਇਹ ਇਹ ਬਹੁਤ ਵੱਡੀ ਸਮੱਸਿਆ ਜਿਹੜੀ ਆ। ਤੁਸੀਂ ਕੰਮ ਕੀ ਕਰਦੇ ਆ? ਜਗਤ ਰਾਮ ਤੁਹਾਡਾ ਨਾਂ?
ਰੇ- ਹਾਂਜੀ, ਲੇਬਰ ਹੀ ਆ, ਰੇੜਾ ਘੋੜਾ ਚਲਾਉਣਾ ਜੀ।
ਕੰਮ ਕੀ? ਰੇਹੜਾ ਚਲਾਉਂਦੇ ਆ।
ਹਾਂਜੀ
ਔਰ ਇਹ ਤੁਹਾਨੂੰ ਜਿਹੜੀਆਂ ਦੋ ਮੈਂ ਦੱਸਿਆ ਹੈਗਾ, ਜੋ ਵੀ Nawanshahr Doaba YouTube channel ਨੂੰ ਦੇਖ ਰਿਹਾ ਆ, ਤੇ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ, ਇੱਥੇ ਜਿਹੜੀ ਟੋਇਲਟ ਦਾ ਇਹਨਾਂ ਦੇ ਘਰ ਦੇ ਵਿੱਚ ਆ, ਉਹਦਾ ਇੰਤਜ਼ਾਮ ਜਿਹੜਾ ਆ ਚਾਹੇ ਸਰਕਾਰੀ ਤੌਰ ਤੇ ਕਰ ਦਿੱਤਾ ਜਾਵੇ, ਚਾਹੇ ਪ੍ਰਾਈਵੇਟ ਤੌਰ ਤੇ ਕੋਈ ਵੀ ਐਨ ਆਰ ਆਈ ਆ ਜਿਹੜੇ ਮੇਰਾ ਇਹ ਚੈਨਲ ਦੇਖਦੇ ਆ, ਇਸ ਮੇਰੇ ਚੈਨਲ ਨੂੰ ਜਿਹੜੇ ਦੇਖਦੇ ਆ, ਉਹ ਕਈਆਂ ਦੀ ਮਦਦ ਵੀ ਕਰਦੇ ਆ।
ਹਾਂਜੀ।
ਇਹਨਾਂ ਦੇ ਪਰਿਵਾਰ ਦੀ ਜਿਹੜੀ ਸਮੱਸਿਆ ਹੈਗੀ, ਇਹ ਇਹ ਸਮੱਸਿਆ ਦਾ ਜ਼ਰੂਰ ਹੱਲ ਜਿਹੜਾ ਉਹ ਕਰ ਦਿੱਤਾ ਜਾਵੇ। ਮੈਨੂੰ ਲੱਗਦਾ ਕਿ ਸ਼ਾਇਦ ਇੱਥੇ ਦੇ ਨੰਬਰਦਾਰ ਸਾਹਿਬ ਵੀ ਆ ਰਹੇ ਆ।
ਉਹ ਨੰਬਰ ਤਾਂ ਨਹੀਂ, ਉਹ ਉਹ ਵੀ ਪਾਣੀ ਦੇ ਕਹਿਣ ਆਏ ਆ।
ਅੱਛਾ, ਉਹ ਨੰਬਰਦਾਰ ਸਾਹਿਬ ਨਹੀਂ, ਉਹ ਵੀ ਪਾਣੀ ਬਾਰੇ ਆ ਰਹੇ ਨੇ। ਜਦੋਂ ਅਸੀਂ ਇਹ ਚੈਨਲ ਚਲਾ ਰਹੇ ਸੀ ਤੇ ਕਾਫੀ ਜਿਹੜੇ ਇੱਥੇ ਇਕੱਠੇ ਹੋਏ ਨੇ, ਉਹਨਾਂ ਤੋਂ ਵੀ ਗੱਲ ਲੈ ਲੈਂਦੇ। ਦਾ ਕੀ ਨਾਂ ਆ?
ਸਾਡਾ ਮੇਰਾ ਕਪਲ ਦੇਵ ਹੈ ਜੀ।
ਅੱਛਾ, ਤੁਹਾਡਾ ਕਪਲਦੇਵ ਜੀ, ਉਹ ਦੂਸਰੀ ਸਾਈਡ ਤੇ ਘਰ ਆ ਹਨਾ?
ਹਾਂਜੀ ਹਾਂਜੀ।
ਮਤਲਬ ਰਾਹੋਂ ਤੋਂ ਜਦੋਂ ਅਸੀਂ ਔੜ ਵੱਲ ਨੂੰ ਆਉਂਦੇ ਆ ਤਾਂ ਸੱਜੇ ਹੱਥ ਤੁਹਾਡੇ ਆਏਗਾ।
ਹਾਂ ਜੀ, ਸੱਜੇ ਹੱਥ।
ਕੀ ਸਮੱਸਿਆ ਤੁਹਾਡੀ?
ਸਾਡਾ ਪਾਣੀ ਦਾ ਨਿਕਾਸ ਹੈ ਨਹੀਂ ਬਿਲਕੁਲ।
ਤੇ ਫਿਰ ਇਹ ਜਿਹੜਾ ਪਾਣੀ, ਤੁਹਾਡਾ ਨਾਂ ਕੀ ਆ?
ਪ੍ਰਕਾਸ਼ੋ।
ਪ੍ਰਗਾਸੋ।
ਹਾਂਜੀ।
ਅੱਛਾ, ਕਿਹੜੀ ਸਮੱਸਿਆ ਹੈ ਪਹਿਲਾਂ ਤਾਂ ਇਹ ਦੱਸੋ, ਸਮੱਸਿਆ ਪਾਣੀ ਪੂਣੀ ਦੀ?
ਹਾਂਜੀ, ਪਾਣੀ ਦੀ ਸਾਨੂੰ ਤਾਂ ਬਹੁਤ ਔਖੀ ਆ।
ਅੱਛਾ, ਤੇ ਇਹ ਹੱਲੇ ਨਹੀਂ ਹੋਈ?
ਹਾਂਜੀ। ਨਹੀਂ ਨਹੀਂ।
ਅੱਛਾ, ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣਾ ਚਾਹਨਾ, ਆ ਜਿਹੜੀਆਂ ਬਾਲੀਆਂ ਪਾਈਆਂ ਸੋਨੇ ਦੀਆਂ ਪਾਈਆਂ?
ਹਾਂਜੀ।
ਨਕਲੀ ਆ।
ਵਧੀਆ ਹੋਇਆ ਤੁਸੀਂ ਦੱਸ ਦਿੱਤਾ ਕਿ ਨਕਲੀ ਵਾਲੀਆਂ ਪਾਈਆਂ, ਹੁਣ ਤਾਂ ਲਾ ਕੇ ਹੀ ਲੈ ਜਾਂਦੇ ਆ।
ਇਹ ਨਕਲੀ ਵੀ
ਕਿਆ ਲੈ ਜਾਣਾ।
ਇਹ ਗੱਲ ਮੈਂ ਅੱਛਾ, ਤੁਸੀਂ ਆਪਣੇ ਸਮੇਂ 'ਚ ਤੁਹਾਡੇ ਕਦੀ ਇਦਾਂ ਦਾ ਦੇਖਿਆ ਸੀ ਕਿ ਲੁੱਟਾਂ ਖੋਹਾਂ ਹੁੰਦੀਆਂ ਸੀ?
ਨਹੀਂ, ਅਸੀਂ ਨਹੀਂ ਦੇਖਿਆ ਹੈਗਾ।
ਮਤਲਬ ਕਦੀ ਹੁਣ ਤਾਂ ਜਿੰਨਾ ਮਰਜ਼ੀ ਅੱਗੇ ਸੋਨਾ ਪਾ ਲਓ।
ਅੱਗੇ ਪਾਉਂਦੇ ਹੀ ਸੀਗੇ, ਹੋਰ ਕਿਆ।
ਮੈਂ ਕਹਿੰਦਾ ਕੋਈ ਹੱਥੇ ਨਹੀਂ ਸੀ ਲਾਉਂਦਾ।
ਨਾ ਜੀ।
ਤਾਂ ਦਿਨ ਦਿਹਾੜੇ ਲੁੱਟੀ ਜਾਂਦੇ।
ਹੁਣ ਤਾਂ ਮੈਂ ਕਹਿੰਦਾ ਨਕਲੀ ਵੀ ਜਿਹੜੀਆਂ ਪਾਈਆਂ, ਇਹਦਾ ਵੀ ਡਰ ਲੱਗਦਾ ਨਾ ਮਨ ਨੂੰ।
ਹਾਂਜੀ ਹਾਂਜੀ।
ਹਾਂਜੀ,
ਹਾਂ, ਇਹ ਤਾਂ ਗੱਲ ਹੈ।
ਲਾ ਕੇ ਲੈ ਜਾਂਦੇ ਹੈਗੇ ਆ। ਤੇ
ਪਾਣੀ ਦੇਖ ਲਓ, ਬਿਲਕੁਲ ਰੋਡ ਦੇ ਉੱਪਰ ਜਾਂਦਾ ਆ, ਠੀਕ ਆ। ਉਹ ਫਿਰ ਬੱਚੇ ਸਾਈਕਲ ਚਲਾਉਂਦੇ ਉੱਥੋਂ, ਕਈ ਵਾਰੀ ਮੋਟਰਸਾਈਕਲ ਵਾਲੇ ਵੀ ਡਿੱਗੇ ਆ, ਸਾਈਕਲ ਵਾਲੇ ਬੱਚੇ ਵੀ ਡਿੱਗੇ ਆ, ਕਿੰਨੇ ਜਣੇ ਉੱਥੋਂ ਡਿੱਗੇ ਆ, ਠੀਕ ਆ। ਮੋਰੇ ਰੋਡ ਕਿੰਨਾ ਚੱਲਦਾ, ਕੋਈ ਵੀ ਗੱਡੀ, ਬੱਚਿਆਂ ਦੇ ਵੀ ਸੱਟ ਚੋਟ ਲੱਗਦੀ, ਸਿਆਣੇ ਦੇ ਵੀ। ਆ ਦੇਖ ਲਓ, ਬਿਲਕੁਲ ਪਾਣੀ ਰੋਡ ਦੇ ਉੱਪਰ ਆ। ਆ ਦੇਖ ਲਓ ਤੁਸੀਂ ਆਪ ਖੁਦ ਦਿਖਾ ਦਿਓ, ਦੇਖ ਲਓ।
ਦੇਖੋ, ਐਕਸੀਡੈਂਟ ਦੇ ਕਾਰਨ ਵੀ ਬਣਦੇ ਆ।
ਹਾਂਜੀ, ਬਹੁਤ ਹੋਏ ਆ ਇੱਥੇ।
ਔਰ ਤੁਸੀਂ ਦੇਖੋ ਕਿ ਐਕਸੀਡੈਂਟ ਦਾ ਕਾਰਨ ਵੀ ਬਣਦਾ। ਜੇਕਰ ਇਹਨਾਂ ਘਰਾਂ ਦੀ ਸਮੱਸਿਆ ਨੂੰ ਜਾਣਦੇ ਹੋਏ ਪੰਚਾਇਤਾਂ ਜਾਂ ਸਰਕਾਰ ਧਿਆਨ ਦੇਵੇ ਕਿ ਪਾਣੀ ਦੀ ਸਮੱਸਿਆ ਦਾ ਇਹਨਾਂ ਦਾ ਹੱਲ ਕਰ ਦਿੱਤਾ ਜਾਵੇ, ਤੇ ਇਹਨਾਂ ਦੀਆਂ ਬਾਕੀ ਸਮੱਸਿਆਵਾਂ ਦਾ ਹੱਲ ਵੀ ਹੋ ਜਾਏਗਾ। ਐਕਸੀਡੈਂਟ ਨਹੀਂ ਹੋਣਗੇ, ਸਾਫ਼ ਸੁਥਰਾ ਮਾਹੌਲ ਹੋਏਗਾ, ਕੋਈ ਬਿਮਾਰੀਆਂ ਨਹੀਂ ਹੋਣਗੀਆਂ, ਕੋਈ ਕਿਸੇ ਤਰ੍ਹਾਂ ਦਾ ਬੁਖਾਰ, ਡੇਂਗੂ ਦੀ ਸਮੱਸਿਆ ਜਾਂ ਕੋਈ ਨਹੀਂ ਹੋਏਗੀ। ਲੋਕਾਂ ਇਹਨਾਂ ਨੂੰ ਅਗਰ ਰਾਹਤ ਦਿਵਾਉਣੀ ਆ ਤਾਂ ਅਸੀਂ Nawanshahr Doaba YouTube channel ਵੱਲੋਂ ਬੇਨਤੀ ਕਰਾਂਗੇ ਸਰਕਾਰ ਨੂੰ, ਪ੍ਰਸ਼- ਸਰਕਾਰ ਨੂੰ ਔਰ ਸਰਕਾਰਾਂ ਨੂੰ ਕਿ ਜਿਹੜੀ ਇਹਨਾਂ ਦੀ ਇਹ ਸਮੱਸਿਆ ਆ, ਇਹਦਾ ਹੱਲ ਕੀਤਾ ਜਾਵੇ। ਕੀ ਨਾਮ ਹੈ ਜੀ?
ਬਲਵਿੰਦਰ ਕੌਰ।
ਅੱਛਾ ਬਲਵਿੰਦਰ ਕੌਰ ਜੀ, ਤੁਸੀਂ ਇਸ ਮੱਲਪੁਰ ਪਿੰਡ ਦੇ ਹੀ ਆ ਨਾ?
ਹਾਂਜੀ ਹਾਂਜੀ।
ਇਹ ਕਿਹੜੀ ਸਮੱਸਿਆ ਹੈ ਖਾਸ ਕਰਕੇ?
ਸਮੱਸਿਆ ਤਾਂ ਸਾਨੂੰ ਦੱਸ ਕੇ ਹਟੇ ਪਹਿਲੇ, ਪਾਣੀ ਮੇਨ ਪ੍ਰੋਬਲਮ ਤਾਂ ਇੱਥੇ ਪਾਣੀ ਦੀ ਆ ਜ਼ਿਆਦਾ। ਦੇਖੋ, ਜਿਹੜਾ ਅੰਦਰ ਆਉਂਦਾ ਪਾਣੀ ਉਹ ਬਾਹਰ ਨਿਕਲ ਰਿਹਾ, ਘਰਾਂ ਦੇ ਮੂਹਰੇ ਖੜਾ ਆ, ਮੱਛਰ ਪੈਦਾ ਹੁੰਦੇ ਆ, ਹਨਾ, ਡੇਂਗੂ ਪੈਦਾ ਹੁੰਦਾ ਆ ਬੱਚਿਆਂ ਨੂੰ।
ਮੱਛਰ ਪੈਦਾ, ਉੱਦਾਂ ਹੈਲਥ ਡਿਪਾਰਟਮੈਂਟ ਕਹਿੰਦਾ ਜੀ ਪਾਣੀ ਦੀ ਜਿਹੜੀ ਆ ਉਹ ਨਿਕਾਸੀ ਹੋਣੀ ਚਾਹੀਦੀ ਆ, ਸਰਕਾਰ ਵੀ ਕਹਿ ਰਹੀ ਆ ਕਿ ਪਾਣੀ ਦੀ ਨਿਕਾਸੀ ਹੋ ਰਹੀ ਹੈ, ਚਾਹ ਰਹੀ ਆ, ਤੇ ਡੇਂਗੂ ਪੈਦਾ ਉਹ ਆਪੇ ਕਰ ਰਹੇ ਆ।
ਬਹੁਤ ਜ਼ਿਆਦਾ ਹੈ ਪਾਣੀ ਦਾ ਨਿਕਾਸ ਕਿਸੇ ਪਾਸੇ ਨੂੰ ਵੀ, ਤੁਸੀਂ ਆਪ ਖੁਦ ਦੇਖ ਲਓ, ਛੋਟੇ ਛੋਟੇ ਬੱਚੇ ਆ ਸਾਡੇ, ਠੀਕ ਆ। ਪਾਣੀ ਦਾ ਨਿਕਾਸ ਬਹੁਤ ਦੇਰ ਦਾ ਕਿਸੇ ਪਾਸੇ ਵੀ ਨਹੀਂ ਹੋ ਰਿਹਾ।
ਕਿਸੇ ਪਾਸੇ-
ਘਰਾਂ ਦੇ ਵਿੱਚ ਜਾ ਕੇ ਦੇਖ ਲਓ, ਪਾਣੀ ਅੰਦਰ ਹੀ ਆ, ਰੋਡ ਦੇ ਉੱਤੇ ਪਾਣੀ ਨਹੀਂ ਸਾਨੂੰ ਛੱਡਣ ਦਿੰਦੇ ਹੈਗੇ।
ਪਾਣੀ ਅੰਦਰ ਰੋਡ ਤੇ ਰੋਡ ਤੇ ਛੱਡਣ ਨਹੀਂ ਦਿੰਦੇ ਤੇ ਘਰਾਂ 'ਚ ਪਾਣੀ ਰੱਖਣਾ ਪੈਂਦਾ।
ਹਾਂ। ਪਾਣੀ ਘਰਾਂ ਦੇ ਵਿੱਚ ਆ ਖੁ- ਤੁਸੀਂ ਆਪ ਆ ਕੇ ਦੇਖ ਲਓ, ਏਦਾਂ ਦੀਆਂ ਹੋਦੀਆਂ ਬਣੀਆਂ ਆ, ਹਰ ਘਰ 'ਚ ਬਣੀਆਂ ਆ ਹੋਦੀਆਂ, ਤੁਸੀਂ ਆਪ-
ਇਹ ਇਹ ਖੱਡੇ ਪੱਟੇ ਉਹ ਹੋਦੀਆਂ ਬਣਾਈਆਂ।
ਹਾਂਜੀ ਹਾਂਜੀ, ਆ ਦੇਖ ਲਓ ਸਾਡੇ ਸਾਹਮਣੇ ਹੀ।
ਦੇਖ ਸਕਦੇ ਆ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਇਦਾਂ ਹੋਦੀਆਂ ਬਣਾਈਆਂ।
ਆਹ ਦੇਖ ਲੈ, ਇੱਕ ਉਹ ਆ ਬਿਲਕੁਲ ਨਾਲ ਹੀ ਆ, ਇੱਕ ਉਹ ਆ, ਇੱਕ ਉਹ ਤੋਂ ਅੱਗੇ ਆ।
ਹੁਣ ਦੱਸੋ ਲੋਕੀ ਕੀ ਕਰਨਗੇ ਇਹਦੇ ਵਿੱਚ? ਫਿਰ ਮੱਛਰ ਵੀ ਪੈਦਾ ਹੋਏਗਾ ਜਦ ਕਿਸੇ ਪਾਸੇ ਪਾਣੀ ਜਾਣਾ ਹੀ ਨਹੀਂ। ਅਗ ਇਹਨਾਂ ਨੇ ਹੁਣ ਜਿੰਨੇ ਆ ਪਿੰਡ ਦੇ ਖੜੇ ਆ, ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਪਾਣੀ ਥੋੜੀ ਸਾਂਭ ਕੇ ਰੱਖਣਾ ਹੈਗਾ ਆ। ਗੰਦਗੀ ਪਏਗੀ, ਬਦਬੂ ਆਏਗੀ, ਉੱਪਰੋਂ ਬਰਸਾਤ ਦੇ ਦਿਨ ਆ ਰਹੇ ਹੈਗੇ। ਪੁਰਾਣੇ ਘਰ ਆ ਬਹੁਤ ਸਮੇਂ ਤੋਂ ਆ, ਉਧਰ ਜਿਹੜੀਆਂ ਟੂਟੀਆਂ ਨਹੀਂ ਲਗਾਈਆਂ ਗਈਆਂ। ਇਸ ਦੀ ਜਵਾਬਦੇਹੀ ਕਿਸ ਦੀ ਆ? ਪਿੰਡ ਦੀ ਪੰਚਾਇਤ ਦੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਪਿੰਡ ਦੇ ਸਰਪੰਚ ਨਾਲ ਵੀ ਇਹਦੇ ਬਾਰੇ ਜਿਹੜੀ ਗੱਲ ਕੀ- ਕਰੀਏ। ਬੇਸ਼ੱਕ ਪੰਚਾਇਤਾਂ ਭੰਗ ਹੋ ਚੁੱਕੀਆਂ ਆ, ਲੇਕਿਨ ਜਵਾਬਦੇਹੀ ਤਾਂ ਉਹਨਾਂ ਦੀ ਬਣਦੀ ਆ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਤੋਂ ਇਹ ਸਾਰੇ ਜਵਾਬ ਲੈਣ ਦੀ।
ਇਸ ਪਾਣੀ ਦਾ ਨਿਕਾਸ ਕੀਤਾ ਜਾਵੇ ਕਿਸੇ ਪਾਸੇ।
ਆ ਦੇਖੋ ਹਾਲ ਸਾਡੇ ਮੁੱਖਾਂ ਦੇ ਕੋਈ ਪੁਰਾਣਾ ਪਾਸਾ ਜਾਂਦਾ ਕੀ ਜਾਂਦੇ ਆ। ਦੇਖੋ, ਆ ਦੇਖੋ ਹਾਲ। ਆਹ ਇੱਧਰ ਦੇਖੋ ਜੀ, ਆ ਕੰਧ ਵੀ ਪਾਟ ਗਈ ਆ। ਦੇਖੋ, ਆ ਪਾਣੀ ਦੇ ਇੱਥੇ ਬੈਠ ਬੈਠ ਕੇ ਨੀਂਦ ਦੇ ਵਿੱਚ ਮੇਰੇ। ਦੇਖ ਲਓ ਹਾਲ, ਆ ਦੇਖ ਲਓ, ਆ ਸਾਰੀਆਂ ਮੋਰੀਆਂ ਹੋ ਗਈਆਂ। ਆਹ ਦਰਵਾਜ਼ਾ ਨਹੀਂ ਲੱਗ ਰਿਹਾ ਮੇਰਾ ਹੁਣ। ਆ ਦੇਖੋ ਕੀ ਹਾਲ ਆ, ਦੇਖੋ ਆਹ ਹਾਲ।
ਮਤਲਬ ਇਹ ਹਾਲਾਤ ਜਿਹੜੇ ਆ ਤਾਂ ਇੱਧਰਲੇ ਤਾਂ ਕਾਫੀ ਬੁਰੇ ਆ ਤੁਹਾਡੇ।
ਆ ਦੇ ਆ ਤੁਸੀਂ ਆ ਦੇਖੋ, ਦਰਵਾਜ਼ਾ ਨਹੀਂ ਮੇਰਾ ਲੱਗ ਰਿਹਾ, ਦੇਖੋ ਜੀ।
ਲਗਾਓ ਤਾਂ ਦਰਵਾਜ਼ਾ।
ਆ ਦੇਖੋ, ਦਰਵਾਜ਼ਾ ਨਹੀਂ, ਦੇਖੋ ਕਿੰਨਾ ਲੱਗ ਗਿਆ ਸਾਰਾ, ਲੱਗ ਨਹੀਂ ਰਿਹਾ ਇਹਦਾ ਕੰਧ ਪੈਣ ਕਰਕੇ ਦੇਖੋ।
ਆ ਤੁਸੀਂ ਦੇਖ ਸਕਦੇ ਆ ਦਰਵਾਜ਼ਾ ਵੀ ਲੱਗ ਗਿਆ ਆ, ਉਹ ਲੱਗ ਨਹੀਂ ਰਿਹਾ।
ਲੱਗ ਨਹੀਂ ਰਿਹਾ।
ਮੇਰੇ ਖਿਆਲ ਤੁਹਾਡੇ ਘਰ ਟੋਇਲਟ ਵੀ ਨਹੀਂ ਹੈਗੀ।
ਟੋਇਲਟ ਵੀ ਨਹੀਂ ਹੈਗੀ, ਇਸੇ ਕਰਕੇ ਪਾਣੀ ਦੇ ਨਿਕਾਸ ਕਰਕੇ ਨਹੀਂ ਬਣਾ ਰਿਹਾ ਜੀ।
ਨਿਕਾਸ ਕਰਕੇ ਨਹੀਂ ਬਣਾ ਰਹੇ, ਠੀਕ ਹੈ। ਇਸੇ ਪਿੰਡ ਦੇ ਅਗਰ ਅਸੀਂ ਆਲੇ ਦੁਆਲੇ ਦੇਖਾਂਗੇ ਤਾਂ ਜਿਹੜਾ ਪਿੰਡ ਹੈਗਾ ਮੱਲਪੁਰ, ਇੱਥੇ ਜਿਹੜੀਆਂ ਗਲੀਆਂ ਹੈਗੀਆਂ ਆ ਪੱਕ- ਪੱਕੀਆਂ ਬਣੀਆਂ ਹੋਈਆਂ ਨੇ, ਕਾਫੀ ਖੂਬਸੂਰਤ ਜਿਹੜੀਆਂ ਆ ਉਹ ਗਲੀਆਂ ਜਿਹੜੀਆਂ ਆ ਧੁਰ ਤੱਕ ਜਿਹੜੀਆਂ ਆ। ਮੈਂ ਫਿਲਹਾਲ ਇਹ ਬਾਹਰਲੀ ਗਲੀ ਦਾ ਹੀ ਹਾਲੇ ਦੇਖਿਆ ਹੈਗਾ, ਪੱਕੀਆਂ ਬਣੀਆਂ ਹੋਈਆਂ ਨੇ। ਇਹ ਜਿਹੜੀ ਉਪਲਬਧੀ ਜਿਹੜੀ ਆ ਇਹ ਵੀ ਹੈ ਇਸ ਪਿੰਡ ਦੀ। ਜਿਹੜੀਆਂ ਗਲੀਆਂ ਤੇ ਨਾਲੀਆਂ ਹੈਗੀਆਂ ਆ ਪਿੰਡ ਦੇ ਅੰਦਰ ਮੈਂ ਆਇਆ ਆ, ਵੈਸੇ ਬਣੀਆਂ ਹੋਈਆਂ ਨੇ, ਪੱਕੀਆਂ ਨੇ, ਸਾਫ ਸਫਾਈ ਦਾ ਵੀ ਪ੍ਰਬੰਧ ਹੈ। ਤੇ ਇਸ ਸੰਬੰਧੀ ਜਦੋਂ ਅਸੀਂ ਪਿੰਡ ਦੀ ਸਰਪੰਚ ਸਾ- ਮੈਡਮ ਨਾਲ ਜਦੋਂ ਫੋਨ ਤੇ ਅਸੀਂ ਗੱਲ ਕੀਤੀ, ਉਹ ਕਿਤੇ ਜਾ ਰਹੇ ਸੀ, ਤਾਂ ਉਹਨਾਂ ਨੇ ਕਿਹਾ ਕਿ ਫਿਲਹਾਲ ਅਸੀਂ ਜਿਹੜਾ ਆ ਕਿ ਕਿਤੇ ਜਾ ਰਹੇ ਹਾਂ, ਕਿ ਸਾਡੇ ਕੋਲ ਟਾਈਮ ਨਹੀਂ ਹੈਗਾ, ਅਸੀਂ ਘਰ ਤੋਂ ਬਾਹਰ ਹੈਗੇ ਹਾਂ। ਤੇ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਹੈਗੀ ਆ ਕਿ ਅਸੀਂ ਪਿੰਡ ਦੇ ਜਿਹੜੇ ਆ ਕਿ ਨੜਿਨਵੇਂ ਪਰਸੈਂਟ ਜਿਹੜੇ ਕੰਮ ਕੀਤੇ ਹੈਗੇ ਆ, ਉਹਨਾਂ ਬਾਰੇ ਵੀ ਜਿਹੜਾ ਆ ਕੋਈ ਜ਼ਰੂਰ ਦੇਖਣਾ ਚਾਹੀਦਾ ਹੈਗਾ ਆ। ਇਹ ਜਿਹੜਾ ਇੱਕ ਕੰਮ ਕਿਉਂ ਨਹੀਂ ਹੋਇਆ, ਉਹਦੇ ਪਿੱਛੇ ਕਾਰਨ ਕੀ ਹੈਗੇ ਆ? ਬਹੁਤ ਸਾਰੇ ਕਾਰਨ ਰਹੇ ਹੈਗੇ ਆ ਜਿਸ ਕਾਰਨ ਜਿਹੜਾ ਹੈ ਕਿ ਇਹ ਕੰਮ ਨਹੀਂ ਹੋਏ ਹੈਗੇ। ਇੱਕ ਪਾਸੇ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਪੰਚਾਇਤਾਂ ਜਿਹੜੀਆਂ ਹੈਗੀਆਂ ਆ, ਜੋ ਉਹਨਾਂ ਨੇ ਫੋਨ ਤੇ ਸਾਡੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਜਿਹੜੀਆਂ ਪੰਚਾਇਤਾਂ ਹੈਗੀਆਂ ਇਹਨਾਂ ਨੂੰ ਕਿੰਨਾ ਚਿਰ ਤੋਂ ਇਹ ਭੰਗ ਕੀਤੀਆਂ ਹੋਈਆਂ ਆ, ਕੋਈ ਗ੍ਰਾਂਟ ਨਹੀਂ ਆਈ, ਕੋਈ ਪੈਸਾ ਨਹੀਂ ਆਇਆ ਹੈਗਾ, ਕਿਸੇ ਤਰ੍ਹਾਂ ਦੀ ਕੋਈ ਸਰਕਾਰ ਵੱਲੋਂ ਜਿਹੜੀ ਆ ਫਿਲਹਾਲ ਜਿਹੜੀ ਆ ਉਹ ਮਦਦ ਨਹੀਂ ਕੀਤੀ ਗਈ। ਭ- ਪੰਚਾਇਤਾਂ ਜਿਹੜੀਆਂ ਉਹ ਭੰਗ ਹੋ ਚੁੱਕੀਆਂ ਹੈਗੀਆਂ ਆ, ਪੈਸੇ ਦੇ ਨਾਲ ਹੀ ਇਹ ਕੰਮ ਹੋਣੇ ਆ। ਜੇਕਰ ਪੈਸਾ ਹੀ ਨਹੀਂ ਹੋਏਗਾ ਤਾਂ ਅਸੀਂ ਜਿਹੜੇ ਬਾਕੀ ਦੇ ਅਧੂਰੇ ਕੰਮ ਹੈਗੇ ਆ ਉਹ ਪਿੰਡ ਦੇ ਕਿਸ ਤਰ੍ਹਾਂ ਕਰ ਸਕਾਂਗੇ? ਵਾਕਈ ਇਹ ਜੇ ਮੈਡਮ ਸਰਪੰਚ ਵੱਲੋਂ ਜੋ ਮੈਨੂੰ ਮੇਰੇ ਨਾਲ ਫੋਨ ਤੇ ਗੱਲ ਕੀਤੀ ਗਈ ਆ, ਗੱਲ ਉਹਨਾਂ ਦੀ ਵੀ ਠੀਕ ਹੈਗੀ ਆ। ਇਹ ਸਾਰੇ ਪਿੰਡਾਂ ਦਾ ਜਿਹੜਾ ਆ ਇਹੀ ਹਾਲ ਹੈਗਾ ਆ। ਜੇ ਪੰਚਾਇਤਾਂ ਨੂੰ ਕੋਈ ਫੰਡ ਹੀ ਨਹੀਂ ਆਏਗਾ ਤਾਂ ਪੰਚਾਇਤਾਂ ਕੰਮ ਕੀ ਕਰਨਗੀਆਂ? ਤੇ ਅਸੀਂ ਜਿਹੜੇ ਦੋਨੋਂ ਪੱਖ ਲਗਾਉਣਾ ਚਾਹੁੰਦੇ ਸੀ, ਪਰ ਉਹਨਾਂ ਨੇ ਜੋ ਫੋਨ ਤੇ ਸਾਡੇ ਨਾਲ ਗੱਲਬਾਤ ਕੀਤੀ ਹੈਗੀ ਆ, ਅਸੀਂ ਉਹ ਤੁਹਾਨੂੰ ਜਿਹੜੇ ਅਸੀਂ ਦੱਸ ਰਹੇ ਹੈਗੇ ਆ ਕਿ ਉਹਨਾਂ ਨੇ ਕਿਹਾ ਕਿ ਪੰਚਾਇਤਾਂ ਭੰਗ ਕੀਤਿਆਂ ਨੂੰ ਕਿੰਨਾ ਚਿਰ ਹੋ ਗਿਆ ਕਿ ਕੋਈ ਵੀ ਫੰਡ ਨਹੀਂ ਆਇਆ, ਕੋਈ ਪੈਸਾ ਨਹੀਂ ਆਇਆ। ਤੇ ਤੁਸੀਂ ਹੀ ਦੱਸੋ ਕਿ ਜੋ ਪਿੰਡ ਵਾਲਿਆਂ ਨੇ ਕਿਹਾ ਆ ਕਿ ਇਹ ਕੰਮ ਨਹੀਂ ਹੋਏ ਹੈਗੇ, ਤਾਂ ਅਸੀਂ ਉਹ ਕਿਸ ਤੋਂ ਕਿਸ ਕਿਸ ਤਰ੍ਹਾਂ ਕਰਾਂਗੇ, ਕਿੱਥੋਂ ਕਰਾਂਗੇ? ਸਾਨੂੰ ਫੰਡ ਆ ਜਾਂਦੇ ਤਾਂ ਅਸੀਂ ਜਿਹੜੇ ਅਧੂਰੇ ਕੰਮ ਆ, ਜੋ ਵੀ ਪਿੰਡ ਵਾਲਿਆਂ ਦੀਆਂ ਸ਼ਿਕਾਇਤਾਂ ਆ ਜਾਂ ਕੰਮ ਰਹਿੰਦੇ ਹੈਗੇ ਆ, ਅਸੀਂ ਉਹ ਕੰਮ ਵੀ ਜਿਹੜੇ ਆ ਕਰ ਹੀ ਕਰ ਦੇਣੇ ਸੀਗੇ, ਕਿਉਂਕਿ ਸਮਾਂ ਸਾਡੇ ਕੋਲ ਬਹੁਤ ਘੱਟ ਰਿਹਾ ਹੈਗਾ ਆ।
ਤੇ ਇਸ ਕਰਕੇ ਜਿਹੜਾ ਉਹਨਾਂ ਦਾ ਪੱਖ ਵੀ ਅਸੀਂ ਜਿਹੜਾ ਆ, ਜੋ ਉਹਨਾਂ ਨੇ ਫੋਨ ਤੇ ਗੱਲ ਕੀਤੀ, ਅਸੀਂ ਉਹ ਤੁਹਾਨੂੰ ਦੱਸ ਰਹੇ ਹੈਗੇ ਆ। ਬਾਕੀ ਵੀਡੀਓ ਨੂੰ Nawanshahr Doaba YouTube channel ਨੂੰ ਵੀਡੀਓ ਚੱਲਦੇ ਹੀ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਇਹ ਜਿਹੜੀ ਖਬਰ ਲਗਾਈ ਹੈਗੀ ਆ, ਇਹ ਕੁਛ ਕੁ ਦਾਇਰਾ ਹੈ ਜਿੱਥੇ ਜਿਹੜੀ ਆ ਕਿ ਪਾਣੀ ਦੀ ਨਿਕਾਸੀ ਦੀ ਜਿਹੜੀ ਆ ਸਮੱਸਿਆ ਆ ਰਹੀ ਆ। ਤੇ ਸਾਨੂੰ ਵਿਦੇਸ਼ ਤੋਂ ਵੀ ਕੁਝ ਜਦੋਂ ਅਸੀਂ ਖਬਰਾਂ ਲਗਾਉਂਦੇ ਹੈਗੇ ਆ, ਕਮੈਂਟ ਆਉਂਦੇ, ਉਹਨਾਂ ਨੇ ਵੀ ਉੱਥੋਂ ਵੀ ਸਾਨੂੰ ਕਮੈਂਟ ਆਏ ਸੀ ਕਿ ਅਸੀਂ ਮੱਲਪੁਰ ਪਿੰਡ ਦਾ ਜਿਹੜਾ ਆ ਇਹ ਲਗਾਈਏ ਕਿ ਇੱਥੇ ਪਾਣੀ ਦੀ ਜਿਹੜੀ ਸਮੱਸਿਆ ਸਾਰਿਆਂ ਤੋਂ ਗੰਭੀਰ ਬਣੀ ਹੋਈ ਹੈਗੀ ਆ। ਸੋ ਅਸੀਂ ਦੋਨੋਂ ਪੱਖ ਲਗਾਉਣਾ ਚਾਹੁੰਦੇ ਸੀ, ਉਹਨਾਂ ਦੇ ਕਿਤੇ ਸਰਪੰਚ ਸਾਹਿਬ ਤੇ ਜਾਣ ਦੇ ਕਰਕੇ ਅਸੀਂ ਉਹਨਾਂ ਦਾ ਪੱਖ ਨਹੀਂ ਲੈ ਸਕੇ। ਫੋਨ ਤੇ ਜੋ ਗੱਲ ਹੋਈ ਉਹ ਤੁਹਾਨੂੰ ਅਸੀਂ ਦੱਸ ਦਿੱਤੀ ਆ। ਵੈਸੇ ਪਿੰਡ ਦਾ ਤੁਸੀਂ ਮੁੱਖ ਦਰਵਾਜ਼ਾ ਦੇਖ ਸਕਦੇ ਹੋ ਜੋ ਪਿੰਡ ਦੇ ਅੰਦਰ ਆ ਮੱਲਪੁਰ, ਕਾਫੀ ਵਧੀਆ ਖੂਬਸੂਰਤ ਜਿਹੜਾ ਉਹ ਬਣਾਇਆ ਗਿਆ ਹੈਗਾ ਆ। ਔਰ ਇੱਥੇ ਜਿਹੜੀਆਂ ਟਾਈਲਾਂ ਵੀ ਲਗਾ ਦਿੱਤੀਆਂ ਗਈਆਂ ਨੇ, ਰੰਗ ਰੋਗਨ ਫਿਲਹਾਲ ਜਿਹੜਾ ਕੀਤਾ ਆ, ਲੇਕਿਨ ਪੌੜੀਆਂ ਵੀ ਜਿਹੜੀਆਂ ਉਹ ਚੜ੍ਹਾਈਆਂ ਹੋਈਆਂ ਨੇ, ਗਲੀਆਂ ਨਾਲੀਆਂ ਜਿਹੜੀਆਂ ਉਹ ਪੱਕੀਆਂ ਨੇ। ਖੂਬਸੂਰਤੀ ਜਿਹੜੀ ਹੈਗੀ ਆ ਪਿੰਡ ਦੇ ਅੰਦਰ, ਸਾਫ਼ ਸਫਾਈ ਵੀ ਹੈ, ਕਾਫੀ ਸਾਫ਼ ਸਫਾਈ ਹੈ, ਗਲੀਆਂ ਬਿਲਕੁਲ ਪੱਕੀਆਂ ਨੇ ਔਰ ਸੀਮੈਂਟ ਦੀਆਂ ਬਣੀਆਂ ਹੋਈਆਂ ਨੇ, ਸਾਫ਼ ਸਫਾਈ ਦਾ ਪੂਰਾ ਧਿਆਨ ਕੀਤਾ ਗਿਆ। ਸਿਰਫ ਇੱਕ ਕਮੀ ਜੋ ਇੱਥੇ ਪਾਈ ਗਈ ਆ, ਉਹ ਕਮੀ ਪਾਈ ਗਈ ਆ ਕਿ ਕੁਝ ਘਰਾਂ ਦੇ ਵਿੱਚ ਜਿਹੜੀਆਂ ਉਹ ਟੂਟੀਆਂ ਪਾਣੀ ਦੀਆਂ ਨਹੀਂ ਹੈਗੀਆਂ ਲੱਗੀਆਂ, ਔਰ ਇੱਕ ਕੁਝ ਕੁ ਏਰੀਆ ਐਸਾ ਆ ਜਿੱਥੇ ਪਾਣੀ ਦੀ ਨਿਕਾਸੀ ਨਹੀਂ ਹੈਗੀ। ਇਹ ਜਿਹੜੀ ਹੈਗੀ ਆ ਇਹ ਕਮੀ ਜ਼ਰੂਰ ਪਾਈ ਗਈ ਆ ਤੇ ਅਸੀਂ ਉਮੀਦ ਕਰਦੇ ਹਾਂ ਜੋ ਵੀ ਅਗਲੀ ਪੰਚਾਇਤ ਆਏਗੀ ਇਸ ਪਾਸੇ ਵੱਲ ਜਿਹੜਾ ਉਚੇਚਾ ਧਿਆਨ ਦੇਵੇਗੀ। ਸੋ Nawanshahr Doaba YouTube channel ਦਾ ਕੰਮ ਕਿਸੇ ਤੇ ਨਿੱਜੀ ਅਟੈਕ ਕਰਨਾ ਨਹੀਂ ਆ ਜਾਂ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਹੁੰਦਾ। ਜੋ ਜਿੱਥੇ ਦੀ ਸਮੱਸਿਆ ਆਉਂਦੀ ਆ, ਜਦੋਂ ਸਾਨੂੰ ਕੋਈ ਫੋਨ ਆਉਂਦਾ, ਜਦੋਂ ਸਾਨੂੰ ਕੋਈ ਬੁਲਾਉਂਦਾ ਆ, ਤਾਂ ਅਸੀਂ ਉਸ ਪਿੰਡ ਦੇ ਵਿੱਚ ਜਾਂਦੇ ਹਾਂ। ਸਾਡਾ ਇਹ ਕੰਮ ਵੀ ਹੈ, ਸਾਡਾ ਇਹ ਫਰਜ਼ ਵੀ ਆ, ਤਾਂ ਅਸੀਂ ਉੱਥੇ ਦੀ ਜੋ ਸਮੱਸਿਆ ਆਉਂਦੀ ਆ ਤਾਂ ਅਸੀਂ ਲਗਾਉਂਦੇ ਹੈਗੇ ਹਾਂ। ਅਸੀਂ ਇੱਕ ਪੱਖ ਨਹੀਂ, ਦੋਨੋਂ ਪੱਖ ਲਗਾਉਣਾ ਚਾਹੁੰਦੇ ਹਾਂ, ਪਰ ਜੇਕਰ ਦੂਸਰਾ ਪੱਖ ਸਾਹਮਣੇ ਨਾ ਆਵੇ ਤਾਂ ਉਸ ਦੇ ਵਿੱਚ ਸਾਡਾ ਕੋਈ ਦੋਸ਼ ਨਹੀਂ ਹੁੰਦਾ। ਦੂਜਾ ਪੱਖ ਕਈ ਵਾਰ ਮਜਬੂਰੀ ਹੁੰਦਾ ਜਾਂ ਕਿਤੇ ਗਏ ਹੁੰਦੇ ਨੇ, ਇਸ ਕਰਕੇ ਵੀ ਅਸੀਂ ਨਹੀਂ ਲਗਾ ਸਕ ਨਹੀਂ ਲਗਾ ਹੁੰਦਾ ਹੈਗਾ। ਪਰ ਇਹ ਮੱਲਪੁਰ ਦੀ ਜੋ ਸਮੱਸਿਆ ਸੀ ਅਸੀਂ ਆਪਣੇ Nawanshahr Doaba YouTube channel ਤੇ ਲਾਈ ਆ। ਫਿਰ ਤੋਂ ਦੱਸ ਦਿੰਦੇ ਆ ਕਿ ਇੱਕ ਏਰੀਆ ਐਸਾ ਆ ਜੋ ਰਾਹੋਂ ਰੋਡ ਤੇ, ਉੱਥੇ ਪਾਣੀ ਦੀ ਨਿਕਾਸੀ ਨਹੀਂ ਹੈ ਔਰ ਪਿੰਡ ਵਿੱਚ ਵੀ ਪਾਣੀ ਦੀ ਨਿਕਾਸੀ ਦੇ ਜਿਹੜੇ ਆ ਉਹ ਸਾਧਨ ਨਹੀਂ ਆ। ਔਰ ਇਹ ਵੀ ਸਾਨੂੰ ਜੋ ਸਰਪੰਚ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਕਿ ਛੱਪੜ ਵੀ ਜਿਹੜੇ ਆ ਉਹ ਪੂਰੇ ਗਏ ਨੇ, ਕੁਝ ਲੋਕਾਂ ਦੀਆਂ ਵੀ ਅਣਗਹਿਲੀਆਂ ਹੁੰਦੀਆਂ ਨੇ। ਇਸ ਕਰਕੇ ਆਮ ਲੋਕਾਂ ਨੂੰ ਵੀ ਚਾਹੀਦਾ ਹੈ ਜੋ ਸਰਕਾਰੀ ਥਾਵਾਂ ਨੇ, ਪੰਚਾਇਤੀ ਥਾਵਾਂ ਨੇ, ਉੱਥੇ ਕਬਜ਼ੇ ਨਾ ਕੀਤੇ ਜਾਣ, ਕਿਉਂਕਿ ਉੱਥੇ ਹੀ ਤਾਂ ਪਾਣੀ ਦੀ ਨਿਕਾਸੀ ਹੋਣੀ ਹੁੰਦੀ ਆ। ਇਹ ਜਿਹੜੇ ਕਬਜ਼ੇ ਵਗੈਰਿਆਂ ਦਾ ਚੱਕਰ ਹੈਗਾ ਇਹ ਨਾ ਕੀਤਾ ਜਾਵੇ, ਕਿਉਂਕਿ ਫਿਰ ਸਾਰੇ ਪਿੰਡ ਨੂੰ ਸਮੱਸਿਆ ਆ ਜਾਂਦੀ ਹੈ। Nawanshahr Doaba YouTube channel ਤੋਂ ਕਸ਼ਮੀਰੀ ਲਾਲ ਕੈਂਚ ਚੀਫ ਐਡੀਟਰ ਦੀ ਰਿਪੋਰਟ।
ਇਸ ਪਿੰਡ ਦੀ ਹਿਸਟਰੀ ਜਿਹੜੀ ਆ, ਉਹ ਕਿਸੇ ਦਿਨ ਅਸੀਂ ਜਿਹੜੀ ਆ ਡਾਕੂਮੈਂਟਰੀ ਜ਼ਰੂਰ ਲਗਾਵਾਂਗੇ। ਹੁਣ ਤੇ ਸਿਰਫ ਪਾਣੀ ਦੀ ਨਿਕਾਸੀ ਸੰਬੰਧੀ ਸੀ ਜੋ ਜੋ ਸਾਡੇ ਅੱਗੇ ਆ ਰਿਹਾ। ਔਰ ਆਹ ਦੇਖੋ, ਬੜਾ ਕਾਫੀ ਖੂਬਸੂਰਤ ਬੈਠਣ ਲਈ ਬਣਾਈ ਹੋਈ ਆ ਇਸ ਪਿੰਡ ਦੇ ਵਿੱਚ। ਔਰ ਇੱਥੇ ਇਹ ਵੀ ਲਿਖਿਆ ਹੋਇਆ ਆ, ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ, ਪਲਾਸਟਿਕ ਲਈ ਕੂੜੇਦਾਨ, ਇਸ ਕੂੜੇਦਾਨ ਵਿੱਚ ਕੇਵਲ ਪਲਾਸਟਿਕ ਦਾ ਕੂੜਾ ਹੀ ਪਾਇਆ ਜਾਵੇ, ਗ੍ਰਾਮ ਪੰਚਾਇਤ ਵੱਲੋਂ ਇਹ ਲਿਖਿਆ ਗਿਆ ਆ। ਹੁਣ ਜੇ ਲੋਕੀ ਹੀ ਇੱਧਰ ਉੱਧਰ ਕੂੜਾ ਸਿੱਟਣਗੇ ਤੇ ਫਿਰ ਪੰਚਾਇਤ ਵੀ ਉੱਥੇ ਕੀ ਕਰ ਸਕਦੀ ਆ? ਕਾਫੀ ਖੂਬਸੂਰਤ ਬਣਾਇਆ ਹੋਇਆ ਆ। ਇਸ ਪਿੰਡ ਦੇ ਵਿੱਚ ਆ ਜਿਹੜਾ ਹੈਗਾ ਆ, ਪੱਕੇ ਤੌਰ ਤੇ ਵੀ ਆ ਜਿਹੜਾ ਇੱਕ ਛੱਪੜ ਆ ਬਣਾਇਆ ਗਿਆ ਹੈਗਾ ਆ। ਔਰ ਲੇਕਿਨ ਇਹ ਪਾਣੀ ਦੀ ਨਿਕਾਸੀ ਦੀ ਸਮੱਸਿਆ ਕਿਉਂ ਆ ਆ ਰਹੀ ਆ, ਇਸ ਦੇ ਬਾਰੇ ਵੀ ਜਿਹੜਾ ਆ ਉਹ ਜ਼ਰੂਰ ਗੰਭੀਰਤਾ ਦੇ ਨਾਲ ਸੋਚਣਾ ਪਏਗਾ। ਆਲੇ ਦੁਆਲੇ ਜਿਹੜੀਆਂ ਆ ਕਿ ਉਹ ਜਾਲੀਆਂ ਲਗਾਈਆਂ ਹੋਈਆਂ ਆ, ਇਹ ਬਹੁਤ ਹੀ ਇੱਕ ਵਧੀਆ ਕੰਮ ਕੀਤਾ ਗਿਆ ਆ। ਜਾਲੀਆਂ ਲਗਾਉਣ ਦਾ ਮਤਲਬ ਹੈ ਕਿ ਕੋਈ ਪਸ਼ੂ ਜਾਂ ਕੋਈ ਇਸ ਦੇ ਅੰਦਰ ਨਾ ਆ ਜਾਵੇ ਤੇ ਛੱਪੜ ਦੇ ਵਿੱਚ ਨਾ ਡਿੱਗ ਜਾਵੇ। ਕਈ ਵਾਰ ਕੁੱਤੇ, ਬਿੱਲੀਆਂ ਜਾਂ ਕੋਈ ਜਾਨਵਰ ਜਿਹੜੇ ਆ, ਉਹ ਪਸ਼ੂ ਵਗੈਰਾ ਜਿਹੜੇ ਆ, ਉਹ ਅੰਦਰ ਆ ਜਾਂਦੇ ਨੇ ਛੱਪੜਾਂ ਦੇ ਵਿੱਚ। ਕਾਫੀ ਦੂਰ ਤੱਕ ਜਿਹੜਾ ਹੈ ਉੱਚੀਆਂ ਉੱਚੀਆਂ ਜਿਹੜੀਆਂ ਆ, ਮਤਲਬ ਹੈ ਇੱਕ ਇਹ ਦੁਬਾਰਾ ਕੀਤੀਆਂ ਹੋਈਆਂ ਨੇ, ਆਪਣੇ ਅਲਮੀਨੀਅਮ ਦੀਆਂ ਜੋ ਤਾਰਾਂ ਹੁੰਦੀਆਂ ਨੇ ਉਹਦੇ ਨਾਲ ਕੀਤੀਆਂ ਹੋਈਆਂ ਨੇ। ਲੇਕਿਨ ਇਹ ਪਾਣੀ ਦੀ ਜੋ ਸਮੱਸਿਆ ਆ ਰਹੀ ਆ, ਇਹਦੇ ਬਾਰੇ ਬੜੀ ਗੰਭੀਰਤਾ ਦੇ ਨਾਲ ਜਿਹੜਾ ਉਹ ਸੋਚਣਾ ਪਵੇਗਾ। ਅਗਲੀ ਜੋ ਵੀ ਪੰਚਾਇਤ ਆਂਦੀ ਆ, ਇਸ ਵਾਸਤੇ ਵੱਲ ਜ਼ਰੂਰ ਧਿਆਨ ਕਰਨ।